ਜਿੱਥੋਂ ਤੱਕ ਰਸਤੇ ਖੁਲਵਾਉਣ ਵਾਲੀ ਗੱਲ ਸੀ, ਰਸਤੇ ਕਿਸਾਨਾਂ ਨੇ ਨਹੀਂ ਸੀ ਰੋਕੇ। ਰਸਤਿਆਂ 'ਚ ਅੰਨ੍ਹਿਆਂ ਨੂੰ ਵੀ ਦੀਂਹਦਾ ਸੀ ਵੀ ਕੰਧਾਂ ਕੱਢੀਆਂ ਹੋਈਆਂ। ਕੰਧਾਂ ਕਿਸਾਨਾਂ ਨੇ ਨਹੀਂ ਸੀ ਕੱਢੀਆਂ, ਹਰਿਆਣਾ ਸਰਕਾਰ ਦੀਆਂ ਕੱਢੀਆਂ ਹੋਈਆਂ ਸੀ। ਪੰਜਾਬ ਦਾ ਮੁੱਖ ਮੰਤਰੀ ਜੇ ਐਡਾ ਸੂਰਮਾ ਸੀ ਤਾਂ ਉਹਨੂੰ ਉਹ ਕੰਧਾਂ ਢਹਾਉਣੀਆਂ ਚਾਹੀਦੀਆਂ। ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਜਦੋਂ ਮੁੱਖ ਮੰਤਰੀ ਮੀਟਿੰਗ ਦੇ ਵਿੱਚੋਂ ਉੱਠ ਕੇ ਭੱਜਿਆ, ਪੰਜਾਬ ਦੀਆਂ ਮੰਗਾਂ ਆਹ ਪਿਆ ਮੇਰੇ ਕੋਲ ਮੰਗ ਪੱਤਰ, ਉਹ ਕਹਿੰਦਾ ਪੰਜਾਬ ਦੀ ਮੰਗ ਹੀ ਨਹੀਂ ਕੋਈ। ਇਹਦੇ 'ਚੋਂ ਤੁਸੀਂ ਪੱਤਰਕਾਰ ਹੋ, ਇਹਦੇ 'ਚੋਂ ਇੱਕ ਮੰਗ ਕੱਢ ਦਿਓ ਜਿਹੜੀ ਮੁੱਖ ਮੰਤਰੀ ਨਾਲ ਸਹਿਮਤ ਨਹੀਂ। ਜਿਹੜਾ ਉੱਧਰੋਂ ਫੋਨ ਆਇਆ ਸੀ ਕੋਈ ਮੁੱਖ ਮੰਤਰੀ ਦੇ ਕੰਨ 'ਚ, ਉਹ ਤੋਂ ਬਾਅਦ ਉਹ ਇੱਕਦਮ ਅੱਗ ਭੂਲਾ ਹੋਇਆ, ਉਹ ਫੋਨ ਹੀ ਆ ਅੱਗੇ ਵੱਧ ਰਿਹਾ। ਇੱਥੋਂ ਤੱਕ ਵੀ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਜੇ ਐਡੀ ਹਮਦਰਦ ਸੀ ਇਹ ਵੀ ਮਤਲਬ ਔਰਤਾਂ ਨੂੰ ਪੈਨਸ਼ਨ ਦੇਣੀਆਂ ਨੇ, ਉਹਨਾਂ ਔਰਤਾਂ ਨੂੰ ਘੱਟੋ ਘੱਟ ਕਿਸੇ ਪਿੰਡ 'ਚ ਬਿਠਾ ਦਿੰਦੇ ਲਿਜਾ ਕੇ। ਉਹ ਮਤਲਬ ਖੇਤਾਂ 'ਚ ਭਟਕਦੀਆਂ ਆਈਆਂ ਰਾਤ। ਚਾਹੁੰਦਾ ਕੀ ਹੈ ਇਹ? ਭਾਲਦਾ ਵੀ ਮੈਨੂੰ ਗੱਦੀ ਮਿਲ ਜੂ। ਲੋਕਾਂ ਨੂੰ ਗੁੰਮਰਾਹ ਕਰਕੇ ਗੱਦੀ ਤਾਂ ਲੈ ਲੂ, ਪਰ ਲੋਕਾਂ ਦਾ ਦਿਲ ਨਹੀਂ ਮਿਲਣਾ ਇਹਨੂੰ।
ਪੂਰਾ ਦਿਨ ਕੱਲ੍ਹ ਇੰਟਰਨੈਟ ਬੰਦ ਰਿਹਾ ਪਟਿਆਲਾ ਤੇ ਸੰਗਰੂਰ ਦੇ ਵਿੱਚ, ਤੇ ਉਸ ਤੋਂ ਬਾਅਦ ਕਿਸੇ ਨੂੰ ਭਿਣਕ ਨਹੀਂ ਸੀ, ਮੀਡੀਆ ਨੂੰ ਵੀ ਨਹੀਂ ਪਤਾ ਸੀ ਵੀ ਇੰਨੇ ਵੱਡੇ ਪੱਧਰ ਤੇ ਪੁਲਿਸ ਫੋਰਸ ਖਨੌਰੀ ਦੇ ਕੋਲੇ ਲੱਡਾ ਕੋਠੀ ਦੇ ਵਿੱਚ ਤੇ ਉਧਰ ਸ਼ੰਭੂ ਦੇ ਨੇੜੇ ਪੁਲਿਸ ਫੋਰਸ ਕਾਹਦੇ ਲਈ ਹੈ? 40-40 PRTC ਦੀਆਂ ਬੱਸਾਂ, ਪ੍ਰਾਈਵੇਟ ਬੱਸਾਂ, ਵੀ ਹੋਊ ਕੀ?
ਦੇਖੋ, ਜਿੱਦਾਂ ਇਹਨਾਂ ਨੇ ਕੀਤਾ ਇੱਦਾਂ ਤਾਂ ਜੇ ਮਤਲਬ ਪਾਕਿਸਤਾਨ ਨਾਲ ਵੀ ਗੱਲਬਾਤ ਚੱਲਦੀ ਹੋਵੇ ਨਾ, ਪਾਕਿਸਤਾਨ ਵੀ ਜੰਗ ਲੱਗੀ ਦੇ ਵਿੱਚ ਗੱਲਬਾਤ ਚੱਲਦੀ ਹੋਵੇ ਜਾਂ ਮਤਲਬ ਚੀਨ ਨਾਲ ਗੱਲਬਾਤ ਕਰਨੀ ਹੋਵੇ, ਤਾਂ ਇੱਦਾਂ ਤਾਂ ਉਹ ਵੀ ਅਰੈਸਟ ਨਹੀਂ ਕਰਦੇ ਆਗੂਆਂ ਨੂੰ। ਮੈਨੂੰ ਨਾ ਦੁਪਹਿਰ ਤੋਂ ਮਤਲਬ ਕਨਫੋਹਾਂ ਮਿਲ ਗਈਆਂ ਸੀ ਵੀ ਜੇ ਮਤਲਬ ਫੋਰਸ ਇਕੱਠੀ ਹੋ ਰਹੀ ਹੈ। ਉਹ ਮੈਨੂੰ ਤੁਹਾਡੇ ਭਾਈਚਾਰੇ ਨੇ ਕਿਸੇ ਨੇ ਫੋਨ ਕੀਤਾ ਵੀ ਤੁਹਾਡੇ 26 ਵਾਲੇ ਕਰਕੇ ਮਤਲਬ ਹੋਊ। ਮੈਂ ਕਿਹਾ ਸਾਡੇ 26 ਵਾਲੇ ਤੋਂ ਤਾਂ ਐਡੀ ਕਾਹਲੀ ਨਹੀਂ ਕਰਦਾ, ਇਹ ਨੇੜੇ ਜਾ ਕੇ ਕਰੂਗਾ। ਮੈਨੂੰ ਬਹੁਤ ਤਸੱਲੀ ਹੋਈ ਜਦੋਂ ਮੀਟਿੰਗ ਮੁੱਕ ਗਈ। ਮੀਟਿੰਗ ਮੁੱਕਣ ਦਾ, ਕਿਉਂਕਿ ਮੈਂ ਉੱਤੇ ਮੈਂ ਦੇਖ ਰਿਹਾ ਸੀ ਮੀਡੀਆ 'ਚ, ਜਦੋਂ ਮੀਟਿੰਗ ਮੁੱਕ ਕੇ ਉਹਨਾਂ ਨੇ ਅਗਲੀ ਡੇਟ ਦੇਤੀ, ਮੈਂ ਕਿਹਾ ਹਾਂ 4 ਮਈ ਦੇਤੀ, ਮੈਨੂੰ ਬਣ ਗਿਆ ਸੁਭਾਅ ਕੀ, ਤੇ ਮੈਂ ਕਿਹਾ ਵੀ ਚਲੋ ਟਲ ਗਿਆ ਸਾਰਾ ਜਿਹੜਾ ਗਰੋਹ ਸੀ ਉਹ ਟਲ ਗਿਆ ਵੀ 4 ਮਈ ਦੀ।
ਦੇਖ ਰਹੇ ਸੀ ਮੀਡੀਆ 'ਚ। ਹਾਂ, 4 ਮਈ 6 ਮਹੀਨੇ ਦੀ। ਹਾਂ।
ਦੇਖੋ, ਇੱਕ ਪਾਸੇ ਮੀਟਿੰਗ ਦੇਣੀ, ਇੱਕ ਪਾਸੇ ਮਤਲਬ ਜ਼ਬਰ ਕਰਨਾ, ਐਦੂ ਧਰੋਹ ਮੈਨੂੰ ਲੱਗਦਾ ਕੋਈ ਹੋ ਨਹੀਂ ਸਕਦਾ। ਇਹ ਜਿਹੜਾ ਕਹਿੰਦਾ ਮੈਂ ਜੱਟਾਂ ਦਾ ਪੁੱਤ ਮੁੱਖ ਮੰਤਰੀ, ਮੈਨੂੰ ਨਹੀਂ ਲੱਗਦਾ।
ਉਹ ਤਾਂ ਕਹਿੰਦਾ ਜਿੰਨਾ ਮੈਂ ਖੇਤ ਗਿਆ ਇੰਨਾ ਤਾਂ ਇਹ ਲੀਡਰ ਕਿਸਾਨ ਗਏ ਨਹੀਂ ਹੈਗੇ।
ਦੇਖੋ, ਇਹ ਕਮੇਡੀ ਰਾਹੀਂ ਕਹਿਣਾ ਸੌਖਾ, ਪਰ ਮਤਲਬ ਜਿਹੜਾ ਖੇਤਾਂ 'ਚ ਖਾਲ ਘੜਦੇ ਹੁੰਦੇ ਆ, ਪਤਾ ਸਾਨੂੰ ਪਤਾ ਹੀ ਨਹੀਂ ਕਿੰਨੇ ਕੁ ਘੜੇ ਹੋਣਗੇ। ਆ ਮੈਂ ਤਾਂ ਇਹਦੀ ਬਕਵਾਸ ਬਾਣੀ ਜੋ ਸੁਣਦਾ ਕਮੇਡੀ 'ਚ, ਜਦੋਂ ਉਹਦੀ ਸੁਰਤ ਸੰਭਲੀ ਆ ਤੇ ਉਹੋ ਜਿਹਾ ਕੁਛ ਕੀਤਾ ਨਹੀਂ, ਕਿਹੜੇ ਖਾਲ ਘੜੇ ਆ, ਕਿਹੜੀ ਮੋਟਰ ਚਲਾਈ ਆ, ਉਹ ਇਕੱਲੀਆਂ ਗੱਲਾਂ ਨੇ।
ਦਿੱਲੀ ਦਾ ਇੱਕ ਹਾਰਿਆ ਹੋਇਆ ਮੁੱਖ ਮੰਤਰੀ ਜੋ ਹੁਣ ਵਿਧਾਇਕ ਵੀ ਨਹੀਂ, ਅਰਵਿੰਦ ਕੇਜਰੀਵਾਲ, ਸਿਰਫ ਉਹ ਕਨਵੀਨਰ ਆ ਪਾਰਟੀ ਦਾ, ਉਹ ਵੀ ਆਇਆ ਸੀ ਤੇ ਉਹਨੇ ਉੱਥੇ ਵੱਡੇ ਵੱਡੇ ਵਾਅਦੇ ਕੀਤੇ ਸੀਗੇ। ਬੇਸ਼ੱਕ ਇਹ ਚੋਣ ਸਟੰਟ ਆ, ਚੋਣ ਜਿਮਨੀ ਚੋਣ ਸਿਰ ਤੇ ਆ ਗਈ ਆ, ਤੇ ਉਸ ਤੋਂ ਦੂਸਰੇ ਦਿਨ ਹੀ ਆਹ ਐਕਸ਼ਨ ਹੁੰਦਾ ਗਾ। ਤੇ ਅੱਜ ਇੱਕ ਦੋ ਮੀਡੀਆ ਦੇ ਵਿੱਚ ਅਖਬਾਰਾਂ 'ਚ ਖਬਰਾਂ ਇਹ ਵੀ ਲੱਗੀਆਂ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਵਪਾਰੀਆਂ ਨੂੰ ਦਿੱਤੀ ਵੱਡੀ ਸੌਗਾਤ, ਰਾਹ ਖੁਲਵਾਏ।
ਜੇ ਇਹ ਸੂਰਮਾ ਸੀ ਤਾਂ ਹਰਿਆਣੇ ਨਾਲ ਲੜਦਾ, ਪੰਜਾਬ ਦੇ ਕਿਸਾਨਾਂ ਨਾਲ ਨਹੀਂ ਸੀ ਇਹਨੂੰ ਲੜਨਾ ਚਾਹੀਦਾ। ਹਰਿਆਣੇ ਦੀਆਂ ਕੰਧਾਂ ਢਹਾ ਦਿੰਦਾ ਇਹ, ਫਿਰ ਤਾਂ ਮੰਨਦੇ ਸੀ ਵਪਾਰੀਆਂ ਦੇ ਹੱਕ 'ਚ ਆ ਇਹ। ਇਹ ਮਤਲਬ ਵਪਾਰੀਆਂ ਦੇ ਹੱਕ 'ਚ ਨਹੀਂ, ਇਹ ਸੈਂਟਰ ਦੇ ਹੱਕ 'ਚ ਆ। ਵਪਾਰੀਆਂ ਦੇ ਕਿਸਾਨ ਕਿਹੜਾ ਵਪਾਰੀਆਂ ਦੇ ਵਿਰੋਧ 'ਚ ਆ? ਫੌਜ ਦੇ ਕਰਨਲ ਨੂੰ ਕੁੱਟ ਦੇਣਾ ਉਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਸਵੇਰੇ 10 ਲੱਖ ਰੁਪਈਆ ਪੰਜਾਬ ਸਰਕਾਰ ਇਨਾਮ ਦਿੰਦੀ ਆ, ਕਿਉਂਕਿ ਉਹਨਾਂ ਨੇ ਇੱਕ ਬੰਦਾ, ਮੈਂ ਤਾਂ ਕਹੂੰਗਾ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ, ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ, ਉਹਨਾਂ ਨੂੰ ਬੰਦਾ ਮਾਰੇ ਦਾ ਇਨਾਮ ਦਿੰਦੀ ਆ, ਉਹ ਲਾਚੜਨ ਗਈ। ਉਹਨਾਂ ਨੇ ਲਾਚੜ ਕੇ ਸਾਡੇ, ਮੈਂ ਕਹਿੰਦਾ ਉਹ ਸਾਡੀ ਪੱਗ ਆ ਉਹ ਜਿਹੜਾ ਮਤਲਬ ਕਰਨਲ ਹੈ, ਫੌਜ ਦਾ ਬਹੁਤ ਮਾਣ ਕਰਦੇ ਆ ਸਾਡੇ ਲੋਕ ਬਈ ਉਹ ਮਤਲਬ ਦਿਨ ਰਾਤ ਮਤਲਬ ਸਰਹੱਦਾਂ 'ਤੇ ਖੜ੍ਹਦੇ ਆ।
ਬਿਲਕੁਲ।
ਯਾਰ ਜੇ ਉਹਨਾਂ ਦੀ ਪੱਗ ਲਾਹ ਸਕਦੀ ਇੱਥੋਂ ਦੀ ਪੁਲਿਸ, ਹਰ ਰੋਜ਼ ਝੂਠਾ ਪੁਲਿਸ ਮੁਕਾਬਲਾ। ਹੁਣ ਸਮਗਲਰ ਫੜਿਆ ਗਿਆ ਕੋਈ, ਉਹ ਮਤਲਬ ਉਹ ਤੋਂ ਹਥਿਆਰ ਬਰਾਮਦ ਹੁੰਦਾ ਜੀ। ਜਦੋਂ ਪਹਿਲੀ ਗੱਲ ਤਾਂ ਜਦੋਂ ਉਹ ਜਿੰਨਾ ਕੁੱਟਿਆ ਹੁੰਦਾ ਉਹ ਉੱਥੋਂ ਹਥਿਆਰ ਕੱਢ ਕੇ, ਉਦੋਂ ਪੁਲਿਸ ਨਾਲ ਨਹੀਂ ਹੁੰਦੀ ਜਦੋਂ ਹਥਿਆਰ ਕੱਢਣ ਜਾਂਦਾ ਉਹ। ਆਹਾ ਤੁਸੀਂ ਅੱਜ ਤੱਕ ਕਹਿੰਦੇ ਹੋ ਨਾ ਕਿਸਾਨ ਆਗੂ ਫੜੇ ਹੀ ਆ ਇਕੱਲੇ, ਸਾਨੂੰ ਦੀਂਹਦਾ ਵੀ ਜਿਹੜਾ ਭਵਿੱਖ ਆ ਉਹ ਕਿਸਾਨ ਆਗੂਆਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਊਗਾ। ਮੈਂ ਤੁਹਾਨੂੰ ਦੱਸੀ ਨਾ ਵੀ ਆਹ ਪਿਆ ਮੰਗ ਪੱਤਰ ਜਿਹੜਾ ਮੁੱਖ ਮੰਤਰੀ ਕਹਿੰਦਾ ਮੇਰੇ ਨਾਲ ਤਾਂ ਸੰਬੰਧਿਤ ਹੀ ਨਹੀਂ, ਇਹ ਤਾਂ ਸੈਂਟਰ ਨਾਲ ਆ।
ਇਹਦਾ ਬਹੁਤ ਪ੍ਰਚਾਰ ਕੀਤਾ ਮੁੱਖ।
ਹਾਂ, ਆਹ ਤੁਸੀਂ ਮੇਰੀ ਫੋਟੋ ਲੈ ਜਾਓ ਕੱਢ ਕੇ, ਇਹ 'ਚੋਂ ਇੱਕ ਮੰਗ ਦਿਖਾ ਦਿਓ ਵੀ ਜਿਹੜੀ ਮਤਲਬ ਮੁੱਖ ਮੰਤਰੀ ਪੰਜਾਬ ਨਾਲ ਨਹੀਂ। ਹੁਣ ਦੱਸੋ 126 ਝੋਨਾ ਮੁੱਖ ਮੰਤਰੀ ਨੇ ਬਜਾਇਆ ਸੀ, ਉਹਨੂੰ ਮਤਲਬ ਅਗੇਤਾ ਝੋਨਾ ਬੀਜਣ ਵਾਲਾ ਮੰਨਿਆ ਕਿਉਂ? ਫਿਰ ਵੀ 1 ਜੂਨ ਤੋਂ ਲਾ ਲੈਂਦੇ ਆਪਾਂ। ਹੁਣ ਮਿਲਕ ਫੈਡ ਆ, ਮਿਲਕ ਫੈਡ ਦੇ ਵਿੱਚ ਜਿਹੜਾ ਹੈਗਾ ਨਕਲੀ ਦੁੱਧ ਆਉਂਦਾ, ਨਕਲੀ ਦੁੱਧ ਭਗਵੰਤ ਮਾਨ ਸਰਕਾਰ ਦੇ ਰਾਜ ਦੇ ਵਿੱਚ ਆ ਰਿਹਾ। ਜੇ ਮਤਲਬ ਜਿਹੜਾ ਨਕਲੀ ਦੁੱਧ ਦੀ ਅਸੀਂ ਗੱਲ ਕੀਤੀ, ਜਿਹੜੇ ਨਕਲੀ ਦੁੱਧ ਬਣਾਉਣ ਵਾਲੇ ਆ ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਇਹ ਲੋਕਾਂ ਦੀ ਨਹੀਂ, ਇਹ ਜਿਹੜੇ ਵਪਾਰੀ ਵਰਗ ਆ ਉਹ ਦੁੱਧ ਲੈ ਕੇ ਨਹੀਂ ਪੀਂਦੇ। ਅੱਜ ਮਤਲਬ 2200 ਨੂੰ ਸਾਤੋਂ ਕਣਕ ਖਰੀਦੀ ਹੋਈ, ਅੱਜ 40 ਰੁਪਈਏ ਆਟਾ ਮਿਲ ਰਿਹਾ। ਅਸੀਂ ਭਗਵੰਤ ਮਾਨ ਨੂੰ ਇਹ ਸਵਾਲ ਕਰੀਏ ਨਾ, ਇਹ ਲੋਕਾਂ ਦੀ ਮੰਗ ਨਹੀਂ, ਇਹ ਵਪਾਰੀਆਂ ਦੀ ਮੰਗ ਨਹੀਂ ਕਿ ਵਪਾਰੀਆਂ ਦੇ ਜਵਾਕ ਰੋਟੀ ਨਹੀਂ ਖਾਂਦੇ।
ਮਿਲਕ ਫੈਡ ਵਾਲੇ ਸਵਾਲ ਤੇ ਕੀ ਕਹਿੰਦੇ ਮੁੱਖ ਮੰਤਰੀ?
ਮਿਲਕ ਫੈਡ ਵਾਲੇ 'ਤੇ ਤਾਂ ਇਹ ਸੀਗਾ, ਰਾਜੇਵਾਲ ਸਾਹਿਬ ਨੇ ਆ ਰੱਖਤਾ ਵੀ ਅਸੀਂ ਆਹ ਲਿਸਟ ਫੜਾਈ ਆ, ਆਹ ਭ੍ਰਿਸ਼ਟ ਬੰਦੇ ਸੀ, ਤੁਹਾਡੇ ਕੇਜਰੀਵਾਲ ਨੇ ਸਿਫਾਰਸ਼ ਕਰਕੇ ਛਡਾਏ ਆ, ਫੇਰ ਹੀ ਟੱਗ ਲੱਗੀ ਉਹਨੂੰ। ਪਹਿਲੀ ਮੰਗ ਸੀ ਜਿਹੜੀ ਅਸੀਂ ਕਿਹਾ ਵੀ ਉਹ ਸੈਂਟਰ ਨੂੰ ਤੁਸੀਂ ਕਹੋ ਜਿਹੜਾ ਤੁਸੀਂ ਮਤਲਬ ਖਰੜਾ ਜਿਹੜਾ ਉਹ ਰੱਦ ਕੀਤਾ, ਵਿਧਾਨ ਸਭਾ ਦਾ ਖੇਤੀ ਖਰੜਾ ਜਿਹੜਾ ਸੀ ਉਹ ਰੱਦ ਕੀਤਾ, ਤੁਹਾਡਾ ਧੰਨਵਾਦ। ਬੜਾ ਚੌੜਾ ਹੋ ਕੇ ਧੰਨਵਾਦ ਸੁਣਿਆ ਉਹਨਾਂ ਨੇ। ਉਹ ਜਿਹਨੂੰ ਕਹਿੰਦਾ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ, ਇਹਦੇ 'ਚ ਮੋਦੀ ਬੋਲਦਾ ਤੇ ਅਮਿਤ ਸ਼ਾਹ ਬੋਲਦਾ, ਪਰ ਘਾਟਾ ਖਾਊਗਾ ਇਹ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ।
ਜੀ।
ਦੇਖੋ ਮੇਰੀ 45 ਕੁ ਸਾਲ ਤਾਂ ਮੈਨੂੰ ਹੋ ਗਿਆ ਤੁਰੇ ਫਿਰਦੇ ਨੂੰ, ਬੜੇ ਵਾਰੀ ਜੇਲ੍ਹਾਂ 'ਚ ਗਏ ਆ, ਬੜੀ ਵਾਰੀ ਥਾਣਿਆਂ 'ਚ ਗਏ ਆ, ਝੂਠੇ ਕਤਲ ਕੇਸ ਵੀ ਪੈ ਗਏ, ਪਰ ਇਹ ਮਿੱਟੀ ਕੁੱਟਿਆਂ ਤੋਂ ਭੁਰੀ ਨਹੀਂ।
ਅੱਜ ਮਤਲਬ ਪੰਜਾਬ ਪੁਲਿਸ ਨਾਕਿਆਂ ਤੇ ਨਹੀਂ ਲੱਭਦੀ ਕਿਤੇ ਵੀ। ਅੱਜ ਤੁਸੀਂ 500 ਰੁਪਈਆ ਪਾ ਕੇ ਮੇਰੇ ਨਹਿਰ ਦੇ ਪੁਲ ਤੋਂ ਹੀ ਲੰਘ ਕੇ ਦਿਖਾਓ, 2 ਕਿਲੋਮੀਟਰ ਤੇ ਨਹੀਂ ਲੰਘਿਆ ਜਾਣਾ। 500 ਵੀ ਤੁਹਾਡਾ ਖੈਰ ਹੱਥਾਂ ਨਹੀਂ ਖੋਹ ਲੈਣਗੇ ਤੁਹਾਤੋਂ। ਅੱਗੇ ਇਹੀ ਨਾਕਾ ਮੇਰੇ ਮਤਲਬ ਜ਼ਿਲ੍ਹਾ ਲੱਗਦਾ ਦੋ, ਇੱਕ ਕਾਲਸਾ, ਇੱਕ ਇੱਧਰ ਚੱਕ ਦਾ ਪੁਲ, ਉੱਥੇ ਨਾਕਾ ਹੁੰਦਾ ਸੀ ਪੁਲਿਸ ਦਾ। ਜਦੋਂ ਦਾ ਭਗਵੰਤ ਮਾਨ ਆ ਗਿਆ, ਇਹਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਤੀ ਵੀ ਹੁਣ ਆਮ ਆਦਮੀ ਜਿਹੜਾ ਕੋਈ ਮਰਜ਼ੀ ਕਰੋ, ਤੇ ਖੇਤਾਂ ਦੇ ਵਿੱਚੋਂ ਛਾਪਾ ਲਹਾ ਲਿਆ ਜਿਹੜੇ ਉਹ ਲੁਟੇਰੇ ਜਾਂਦੇ ਆ। ਅੱਜ ਹੱਥਾਂ 'ਚੋਂ ਪਰਸ ਖੋਹ ਖੋਹ ਜਾਂਦੇ ਆ। ਜੇ ਉੱਥੇ ਨਾਕਾ ਲੱਗਿਆ ਹੁੰਦਾ, ਘੱਟੋ ਘੱਟ ਪੁਲਿਸ ਦਾ ਡਰ ਹੁੰਦਾ। ਪੁਲਿਸ ਮਿਲਦੀ ਆ ਮਤਲਬ ਜਿੱਥੇ ਸੀਨਾ ਜੋਰੀ ਨਾਲ ਸੜਕ ਕੱਢਣੀ ਆ ਬਿਨਾਂ ਪੈਸੇ ਦਿੱਤੇ ਤੋਂ ਲੋਕਾਂ ਦੇ ਖੇਤ 'ਚ ਹੀ।
ਪੰਜਾਬ ਸਰਕਾਰ ਵੱਲੋਂ ਬੀਤੀ ਰਾਤ ਖਨੌਰੀ ਤੇ ਸ਼ੰਭੂ ਦੇ ਉੱਪਰ ਕਿਸਾਨਾਂ ਤੇ ਇੱਕ ਵੱਡਾ ਐਕਸ਼ਨ ਕੀਤਾ ਗਿਆ। ਨਸ਼ਾ ਤਸਕਰਾਂ ਦੇ ਉੱਪਰ ਬੁਲਡੋਜ਼ਰ ਐਕਸ਼ਨ ਕਰਦੇ ਕਰਦੇ ਸਰਕਾਰ ਦਾ ਹੁਣ ਪੀਲਾ ਪੰਜਾ ਖਨੌਰੀ ਤੇ ਸ਼ੰਭੂ ਦੇ ਉੱਪਰ ਵੀ ਚੱਲਿਆ। 19 ਦੀ ਸ਼ਾਮ ਨੂੰ ਕਿਸੇ ਨੂੰ ਕੋਈ ਭਿਣਕ ਨਹੀਂ ਸੀ। ਸਾਰਾ ਦਿਨ ਵੱਡੀ ਗਿਣਤੀ 'ਚ ਪੁਲਿਸ ਫੋਰਸ ਤੇ ਹੋਰ ਜਿਹੜੀ ਹੈਗੀ ਆ ਉੱਥੇ ਪਾਵਰ ਲਾਈ ਗਈ। ਕਿਸੇ ਨੂੰ ਕੋਈ ਭਿਣਕ ਨਹੀਂ ਸੀ ਕਿ ਕੀ ਹੋਵੇਗਾ, ਰਾਤ ਨੂੰ ਕੀ ਵਾਪਰੇਗਾ, ਦਿਨੇ ਕੀ ਵਾਪਰੇਗਾ। ਦੂਜੇ ਪਾਸੇ ਮੀਟਿੰਗ ਚੱਲ ਰਹੀ ਆ ਕੇਂਦਰ ਦੇ ਮੰਤਰੀਆਂ ਨਾਲ ਕਿਸਾਨ ਆਗੂਆਂ ਦੀ, ਦੋਨਾਂ ਫੌਮਾਂ ਦੀ। ਮੀਟਿੰਗ ਤੋਂ ਬਾਅਦ ਜਿਉਂ ਹੀ ਕਿਸਾਨ ਆਗੂ ਬਾਹਰ ਆਉਂਦੇ ਨੇ ਤਾਂ ਪਹਿਲਾਂ ਵਾਲੀ ਤਰਜ਼ ਤੇ ਕਿਸਾਨ ਆਗੂਆਂ ਨੂੰ ਮੋਹਾਲੀ 'ਚ ਐਂਟਰ ਹੋਣ ਸਾਰ ਹੀ ਚੱਕ ਲਿਆ ਜਾਂਦਾ ਤੇ ਨਾਲ ਦੀ ਨਾਲ ਸ਼ੰਭੂ ਤੇ ਖਨੌਰੀ ਤੇ ਐਕਸ਼ਨ ਸ਼ੁਰੂ ਕਰ ਦਿੱਤੇ ਜਾਂਦੇ ਨੇ। ਪੰਜਾਬ ਸਰਕਾਰ ਦਾ ਇਹ ਐਕਸ਼ਨ, ਇਹ ਕਾਰਵਾਈ ਤੇ ਖਾਸ ਕਰਕੇ ਪੁਲਿਸ ਅਧਿਕਾਰੀਆਂ, ਪੁਲਿਸ ਮੁਲਾਜ਼ਮਾਂ ਦੀ ਭਾਸ਼ਾ ਸਾਰੇ ਚਿੰਤਾਜਨਕ ਨੇ, ਸ਼ਰਮਨਾਕ ਨੇ। ਵੱਡੇ ਪੱਧਰ ਤੇ ਸੋਸ਼ਲ ਮੀਡੀਆ ਤੇ ਟਰੋਲ ਹੋ ਰਿਹਾ, ਇਸ ਦਾ ਵਿਰੋਧ ਹੋ ਰਿਹਾ। ਇਸ ਤੋਂ ਬਾਅਦ ਹੁਣ ਅੱਗੇ ਕੀ ਸੋਚਣਾ ਬਣਦਾ ਕਿਸਾਨ ਜਥੇਬੰਦੀਆਂ ਵੱਲੋਂ, ਕੀ ਐਕਸ਼ਨ ਹੋਣਗੇ ਤੇ ਬਾਕੀ ਜਿਹੜੀ ਰਾਤੀ ਕਾਰਵਾਈ ਹੋਈ ਆ ਉਸ ਦੇ ਉੱਪਰ ਸਾਰਾ ਐਸਕੇਐਮ ਕੀ ਸੋਚਦਾ ਗਾ, ਇਹਨਾਂ ਸਾਰੇ ਸਵਾਲਾਂ ਤੇ ਗੱਲਬਾਤ ਕਰਾਂਗੇ। ਬੀਕੇਯੂ ਡਕੌਂਦਾ ਦੇ ਪ੍ਰਧਾਨ ਮਨਜੀਤ ਧਨੇਰ ਸਾਡੇ ਨਾਲ ਨੇ। ਧਨੇਰ ਸਾਹਿਬ, ਰਾਤ ਦੇ ਹਨੇਰੇ 'ਚ ਰਾਤ ਜੋ ਵਾਪਰਿਆ ਉਹ ਕਿਸੇ ਦੀਆਂ ਅੱਖਾਂ ਤੋਂ ਉਹਲੇ ਨਹੀਂ ਰਿਹਾ। ਪੁਲਿਸ ਕਹਿ ਰਹੀ ਆ, ਪੰਜਾਬ ਸਰਕਾਰ ਕਹਿ ਰਹੀ ਆ ਕਿ ਰਸਤੇ ਖੁਲਵਾਉਣੇ ਜ਼ਰੂਰੀ ਸੀ, ਪੰਜਾਬ ਦੇ ਕਾਰੋਬਾਰ ਨੂੰ, ਪੰਜਾਬ ਦੇ ਬਿਜ਼ਨਸ ਨੂੰ ਤੇ ਵਪਾਰੀਆਂ ਨੂੰ ਵੱਡਾ ਨੁਕਸਾਨ ਹੋ ਰਿਹਾ। ਕਿਵੇਂ ਵੇਖਦੇ ਹੋ, ਕਾਰਵਾਈ ਸਹੀ ਕੀਤੀ ਆ?
ਦੇਖੋ, ਬਹੁਤ ਹੀ ਨਿੰਦਣਯੋਗ ਕਾਰਵਾਈ ਹੈ ਇਹ। ਜਿੱਥੋਂ ਤੱਕ ਰਸਤੇ ਖੁਲਵਾਉਣ ਵਾਲੀ ਗੱਲ ਸੀ, ਰਸਤੇ ਕਿਸਾਨਾਂ ਨੇ ਨਹੀਂ ਸੀ ਰੋਕੇ। ਰਸਤਿਆਂ 'ਚ ਅੰਨ੍ਹਿਆਂ ਨੂੰ ਵੀ ਦੀਂਹਦਾ ਸੀ ਵੀ ਕੰਧਾਂ ਕੱਢੀਆਂ ਹੋਈਆਂ। ਕੰਧਾਂ ਕਿਸਾਨਾਂ ਨੇ ਨਹੀਂ ਸੀ ਕੱਢੀਆਂ, ਹਰਿਆਣਾ ਸਰਕਾਰ ਦੀਆਂ ਕੱਢੀਆਂ ਹੋਈਆਂ ਸੀ। ਪੰਜਾਬ ਦਾ ਮੁੱਖ ਮੰਤਰੀ ਜੇ ਐਡਾ ਸੂਰਮਾ ਸੀ ਤਾਂ ਉਹਨੂੰ ਉਹ ਕੰਧਾਂ ਢਹਾਉਣੀਆਂ ਚਾਹੀਦੀਆਂ ਸੀ, ਨਾ ਕਿ ਕਿਸਾਨਾਂ ਤੇ ਜ਼ਬਰਦਸਤੀ ਮਤਲਬ ਉਹ ਪੰਜਾਬ ਜੇ ਉਹ ਉਹਨਾਂ ਨੇ ਪਹਿਲਾਂ ਹੀ ਐਲਾਨ ਕੀਤਾ ਹੋਇਆ। ਦੇਖੋ, ਉਹਨਾਂ ਨੇ ਇਹ ਕੰਮ ਤੇ ਆ ਕੇ ਟਰਾਲੀਆਂ ਅੱਗੇ ਲਿਜਾਣ ਤੋਂ ਉਹਨਾਂ ਨੇ ਮਤਲਬ ਜਥੇ ਭੇਜਣੇ ਸ਼ੁਰੂ ਕਰ ਲਏ, ਜਾਂ ਮਤਲਬ ਪੈਦਲ ਜਥੇ ਕਿਹੜਾ ਜਾਣ ਦਿੱਤੇ।
ਉਹ ਮਤਲਬ ਸਰਕਾਰ ਦੀ ਨੀਤ ਨੂੰ ਸਾਫ਼ ਕਰਦੇ ਆ। ਜਿਹੜਾ ਉਹ ਇੱਕ 100-100 ਬੰਦੇ ਦਾ ਜਾਂ 101 ਬੰਦੇ ਦਾ ਮਤਲਬ ਜਥਾ ਭੇਜਿਆ, ਉਹ ਵੀ ਜਾਣ ਨਹੀਂ ਦਿੱਤਾ। ਇਹ ਬਹਾਨਾ ਸੀ। ਅਸਲ ਦੇ ਵਿੱਚ ਸਰਕਾਰ ਜਿਹੜੀ ਮਤਲਬ ਕਿਸਾਨ ਘੋਲ ਨੂੰ ਅਣਗੌਲਿਆਂ ਕਰਨਾ ਚਾਹੁੰਦੀ ਸੀ ਸੈਂਟਰ ਸਰਕਾਰ, ਉਹਦਾ ਪੱਖ ਪੰਜਾਬ ਸਰਕਾਰ ਨੇ ਬਹੁਤ ਚੰਗੀ ਤਰ੍ਹਾਂ ਧੜੱਲੇ ਨਾਲ ਪੂਰਿਆ। ਉਹਦੀ ਮਤਲਬ ਜਿਹੜਾ ਸੰਕੇਤ ਸੀ, ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਜਦੋਂ ਮੁੱਖ ਮੰਤਰੀ ਮੀਟਿੰਗ ਦੇ ਵਿੱਚੋਂ ਉੱਠ ਕੇ ਭੱਜਿਆ, ਪੰਜਾਬ ਦੀਆਂ ਮੰਗਾਂ ਆਹ ਪਿਆ ਮੇਰੇ ਕੋਲ ਮੰਗ ਪੱਤਰ, ਉਹ ਕਹਿੰਦਾ ਪੰਜਾਬ ਦੀ ਮੰਗ ਹੀ ਨਹੀਂ ਕੋਈ। ਇਹਦੇ 'ਚੋਂ ਤੁਸੀਂ ਪੱਤਰਕਾਰ ਹੋ, ਇਹਦੇ 'ਚੋਂ ਇੱਕ ਮੰਗ ਕੱਢ ਦਿਓ ਜਿਹੜੀ ਮੁੱਖ ਮੰਤਰੀ ਨਾਲ ਸਹਿਮਤ ਨਹੀਂ। ਆਹ ਲਿਖਦੇ ਲਿਖਦੇ ਸੀ ਅੱਧ 'ਚ ਜਾ ਵੜੇ ਜਦੋਂ ਸੁਣਦੇ। ਉਹ ਮਤਲਬ ਜਦੋਂ ਭੱਜਿਆ, ਅਸਲ ਦੇ ਵਿੱਚ ਇਹ ਸੀ, ਇਹ ਮੰਗਾਂ ਤੋਂ ਮਤਲਬ ਕਿਨਾਰਾ ਕਰਕੇ ਭੱਜਿਆ ਸੀ ਉਹ। ਇਹ ਮਤਲਬ ਉਹਨੇ ਮੋਹਰ ਲਾਈ ਆ ਬਈ ਉਦੋਂ ਮੈਂ ਪਹਿਲਾਂ ਵੀ ਬਾਈਟਾਂ ਦੇ ਵਿੱਚ ਬੋਲਿਆ ਵੀ ਜਿਹੜਾ ਉਦੋਂ ਫੋਨ ਆਇਆ ਸੀ ਕੋਈ ਮੁੱਖ ਮੰਤਰੀ ਦੇ ਕੰਨ 'ਚ, ਉਹ ਤੋਂ ਬਾਅਦ ਉਹ ਇੱਕਦਮ ਅੱਗ ਭੂਲਾ ਹੋਇਆ, ਉਹ ਫੋਨ ਹੀ ਆ ਅੱਗੇ ਵੱਧ ਰਿਹਾ। ਭਾਜਪਾ ਅੱਗੇ ਅਸੀਂ ਕਹਿੰਦੇ ਸੀ ਬੀ ਟੀਮ, ਹੁਣ ਮੈਨੂੰ ਲੱਗਦਾ ਬੀ ਨਹੀਂ, ਮਿਕਸ ਹੋ ਗਿਆ। ਭਾਜਪਾ ਤੇ ਆਮ ਆਦਮੀ ਪਾਰਟੀ ਮਿਕਸ ਕਾਰਵਾਈਆਂ ਕਰ ਰਹੀ ਆ। ਇਹ ਮਤਲਬ ਜਿਹੜਾ ਰਾਤ ਦੀ ਕਾਰਵਾਈ ਆ ਬਹੁਤ ਨਿੰਦਣਯੋਗ ਆ। ਤੇ ਇੱਥੋਂ ਤੱਕ ਵੀ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਜੇ ਐਡੀ ਹਮਦਰਦ ਸੀ ਇਹ ਵੀ ਮਤਲਬ ਔਰਤਾਂ ਨੂੰ ਪੈਨਸ਼ਨ ਦੇਣੀਆਂ ਨੇ, ਉਹਨਾਂ ਔਰਤਾਂ ਨੂੰ ਘੱਟੋ ਘੱਟ ਕਿਸੇ ਪਿੰਡ 'ਚ ਬਿਠਾ ਦਿੰਦੇ ਲਿਜਾ ਕੇ। ਉਹ ਮਤਲਬ ਖੇਤਾਂ 'ਚ ਭਟਕਦੀਆਂ ਆਈਆਂ ਰਾਤ। ਠੀਕ ਆ, ਸਰਕਾਰਾਂ ਜ਼ਬਰ ਕਰਦੀਆਂ ਹੁੰਦੀਆਂ, ਸਾਡੀਆਂ ਮਾਵਾਂ, ਭੈਣਾਂ, ਧੀਆਂ ਰਾਤ ਨੂੰ ਰਾਤ ਦੇ ਹਨੇਰੇ 'ਚ ਭਟਕਦੀਆਂ ਆਈਆਂ। ਇਹ ਚਾਹੁੰਦਾ ਕੀ ਹੈ? ਇਹ ਭਾਲਦਾ ਵੀ ਮੈਨੂੰ ਗੱਦੀ ਮਿਲ ਜੂ। ਲੋਕਾਂ ਨੂੰ ਗੁੰਮਰਾਹ ਕਰਕੇ ਗੱਦੀ ਤਾਂ ਲੈ ਲੂ, ਪਰ ਲੋਕਾਂ ਦਾ ਦਿਲ ਨਹੀਂ ਮਿਲਣਾ ਇਹਨੂੰ।
ਕਿਉਂਕਿ ਰਾਤ ਵੇਖਿਆ ਇੱਕ ਪਾਸੇ ਮੀਟਿੰਗ ਚੱਲ ਰਹੀ ਆ, ਜਮਾਂ ਸੇਮ ਤੁਹਾਡੇ ਵਾਲੀ ਤਰਜ਼ ਤੇ, ਜਿਵੇਂ ਤੁਸੀਂ ਮੀਟਿੰਗ ਤੋਂ ਬਾਹਰ ਨਿਕਲੇ ਤੇ ਆਗੂ ਚੱਕ ਲਏ ਚੰਡੀਗੜ੍ਹ ਵਾਲੇ ਧਰਨੇ ਤੋਂ ਪਹਿਲਾਂ ਜੋ ਮੀਟਿੰਗ ਹੋਈ ਸੀ, ਤੇ ਸੇਮ ਉਸੇ ਤਰ੍ਹਾਂ ਰਾਤੀ ਜਿਉਂ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਕਰਕੇ ਆਗੂ ਨਿਕਲੇ, ਨਾਲ ਦੀ ਨਾਲ ਚੱਕ ਲਏ। ਤੇ ਦੂਜੇ ਪਾਸੇ ਕਿਉਂਕਿ ਪੂਰਾ ਦਿਨ ਕੱਲ੍ਹ ਇੰਟਰਨੈਟ ਬੰਦ ਰਿਹਾ ਪਟਿਆਲਾ ਤੇ ਸੰਗਰੂਰ ਦੇ ਵਿੱਚ, ਤੇ ਉਸ ਤੋਂ ਬਾਅਦ ਕਿਸੇ ਨੂੰ ਭਿਣਕ ਨਹੀਂ ਸੀ, ਮੀਡੀਆ ਨੂੰ ਵੀ ਨਹੀਂ ਪਤਾ ਸੀ ਵੀ ਇੰਨੇ ਵੱਡੇ ਪੱਧਰ ਤੇ ਪੁਲਿਸ ਫੋਰਸ ਖਨੌਰੀ ਦੇ ਕੋਲੇ ਲੱਡਾ ਕੋਠੀ ਦੇ ਵਿੱਚ ਤੇ ਉੱਧਰ ਸ਼ੰਭੂ ਦੇ ਨੇੜੇ ਪੁਲਿਸ ਫੋਰਸ ਕਾਹਦੇ ਲਈ ਆ, 40-40 PRTC ਦੀਆਂ ਬੱਸਾਂ, ਪ੍ਰਾਈਵੇਟ ਬੱਸਾਂ, ਵੀ ਹੋਊ ਕੀ। ਤੇ ਰਾਤ ਨੂੰ ਜਿਸ ਤਰੀਕੇ ਨਾਲ ਪੁਲਿਸ ਨੇ ਜਿਹੜੀ ਭਾਸ਼ਾ ਨਾਲ ਗੱਲ ਕੀਤੀ ਵੀ ਆਪਣੇ ਟੈਂਟ ਤੰਬੂ ਪੱਟ ਲਓ ਤੇ ਨਹੀਂ ਅਸੀਂ ਜ਼ੋਰ ਜ਼ਬਰਦਸਤੀ ਨਹੀਂ ਕਰਨਾ ਚਾਹੁੰਦੇ, ਹੋਰ ਵੀ ਕਿਸ ਤਰੀਕੇ ਨਾਲ। ਤੇ ਜਿਹੜਾ ਇੱਕ ਹੋਰ ਸਾਨੂੰ ਦੇਖਣ ਨੂੰ ਮਿਲਿਆ ਵੀ ਮੋਰਚੇ ਖੰਡਿਆਏ ਜਾਂਦੇ ਆ, ਮੋਰਚੇ ਚੁਕਵਾਏ ਜਾਂਦੇ ਆ, ਪਰ ਉਹਨਾਂ ਨੂੰ ਉਸ ਤਰੀਕੇ ਨਾਲ ਸਤਿਕਾਰ ਨਾਲ ਲੈ ਕੇ ਚੱਲੋ, ਇਹ ਕੋਈ ਹੋਰ ਕਿਸੇ ਮੁਲਕ ਦਾ ਮੋਰਚਾ ਥੋੜ੍ਹੇ ਸੀ।
ਦੇਖੋ, ਜਿੱਦਾਂ ਇਹਨਾਂ ਨੇ ਕੀਤਾ ਇੱਦਾਂ ਦਾ ਜੇ ਮਤਲਬ ਪਾਕਿਸਤਾਨ ਨਾਲ ਵੀ ਗੱਲਬਾਤ ਚੱਲਦੀ ਹੋਵੇ ਨਾ, ਪਾਕਿਸਤਾਨ ਵੀ ਜੰਗ ਲੱਗੀ ਦੇ ਵਿੱਚ ਗੱਲਬਾਤ ਚੱਲਦੀ ਹੋਵੇ ਜਾਂ ਮਤਲਬ ਚੀਨ ਨਾਲ ਗੱਲਬਾਤ ਕਰਨੀ ਹੋਵੇ, ਤਾਂ ਇੱਦਾਂ ਤਾਂ ਉਹ ਵੀ ਅਰੈਸਟ ਨਹੀਂ ਕਰਦੇ ਆਗੂਆਂ ਨੂੰ। ਇਹਨਾਂ ਨੇ ਮਤਲਬ ਬਹੁਤ ਹੀ ਮਤਲਬ ਘਿਨਾਉਣੀ ਹਰਕਤ ਕੀਤੀ, ਜਿਹੜੀ ਗੱਲਬਾਤ ਕਰਨਗੇ ਆਗੂਆਂ ਨੂੰ ਅਰੈਸਟ ਕਰਨਾ। ਚਲੋ ਸਾਨੂੰ ਤਾਂ ਮਤਲਬ ਅਸੀਂ ਗੱਲਬਾਤ ਤੋੜ ਕੇ ਮਤਲਬ ਭੱਜ ਗਏ ਸੀ ਜਦੋਂ ਮੁੱਖ ਮੰਤਰੀ ਉਦੋਂ ਗਏ ਆ, ਪਰ ਸਾਨੂੰ ਪਤਾ ਸੀ ਵੀ ਸਾਡੀਆਂ ਗ੍ਰਿਫਤਾਰੀਆਂ ਹੋਣਗੀਆਂ। ਸਾਡੇ ਬਹੁਤ ਆਗੂ ਟਲੇ ਵੀ ਆ, ਨਹੀਂ ਫੜੇ ਗਏ, ਕੁਝ ਫੜੇ ਗਏ। ਪਰ ਇਹ ਤਾਂ ਦੇਖੋ ਜਿੱਥੋਂ ਤੁਸੀਂ ਕਹਿੰਦੇ ਹੋ, ਮੈਨੂੰ ਨਾ ਦੁਪਹਿਰ ਤੋਂ ਮਤਲਬ ਕਨਫੋਹਾਂ ਮਿਲ ਗਈਆਂ ਸੀ ਵੀ ਜੇ ਮਤਲਬ ਫੋਰਸ ਇਕੱਠੀ ਹੋ ਰਹੀ ਹੈ। ਉਹ ਮੈਨੂੰ ਤੁਹਾਡੇ ਭਾਈਚਾਰੇ ਨੇ ਕਿਸੇ ਨੇ ਫੋਨ ਕੀਤਾ ਵੀ ਤੁਹਾਡੇ 26 ਵਾਲੇ ਕਰਕੇ ਮਤਲਬ ਹੋਊ। ਮੈਂ ਕਿਹਾ ਸਾਡੇ 26 ਵਾਲੇ ਤੋਂ ਤਾਂ ਐਡੀ ਕਾਹਲੀ ਨਹੀਂ ਕਰਦਾ, ਇਹ ਨੇੜੇ ਜਾ ਕੇ ਕਰੂਗਾ, ਵੀ ਕੋਈ ਹੋਰ ਹੋ ਸਕਦੀ ਹੈ। ਉਹਦੇ 'ਚੋਂ ਅਖੀਰ ਨੂੰ ਅਸੀਂ ਇਸ ਸਿੱਟੇ 'ਤੇ ਪਹੁੰਚੇ ਵੀ ਇਹ ਖਨੌਰੀ ਵਾਲੇ 'ਤੇ ਜਾਂ ਸ਼ੰਭੂ 'ਤੇ ਕੁਛ ਕਰਨਗੇ। ਪਰ ਮੈਨੂੰ ਬਹੁਤ ਤਸੱਲੀ ਹੋਈ ਜਦੋਂ ਮੀਟਿੰਗ ਮੁੱਕ ਗਈ। ਮੀਟਿੰਗ ਮੁੱਕਣ ਦਾ, ਕਿਉਂਕਿ ਮੈਂ ਉੱਤੇ ਮੈਂ ਦੇਖ ਰਿਹਾ ਸੀ ਮੀਡੀਆ 'ਚ, ਜਦੋਂ ਮੀਟਿੰਗ ਮੁੱਕ ਕੇ ਉਹਨਾਂ ਨੇ ਅਗਲੀ ਡੇਟ ਦੇਤੀ, ਮੈਂ ਕਿਹਾ ਹਾਂ 4 ਮਈ ਦੇਤੀ, ਮੈਨੂੰ ਬਣ ਗਿਆ ਸੁਭਾਅ ਕੀ, ਤੇ ਮੈਂ ਕਿਹਾ ਵੀ ਚਲੋ ਟਲ ਗਿਆ ਸਾਰਾ ਜਿਹੜਾ ਗਰੋਹ ਸੀ ਉਹ ਟਲ ਗਿਆ ਵੀ 4 ਮਈ ਦੀ।
ਦੇਖ ਰਹੇ ਸੀ ਮੀਡੀਆ ਤੇ। ਹਾਂ, 4 ਮਈ ਮਹੀਨੇ ਦੀ। ਹਾਂ,
ਦੇਖੋ ਇੱਕ ਪਾਸੇ ਮੀਟਿੰਗ ਦੇਣੀ, ਇੱਕ ਪਾਸੇ ਮਤਲਬ ਜ਼ਬਰ ਕਰਨਾ, ਐਦੂ ਧਰੋਹ ਮੈਨੂੰ ਲੱਗਦਾ ਕੋਈ ਹੋ ਨਹੀਂ ਸਕਦਾ। ਇਹ ਜਿਹੜਾ ਕਹਿੰਦਾ ਮੈਂ ਜੱਟਾਂ ਦਾ ਪੁੱਤ ਆ ਮੁੱਖ ਮੰਤਰੀ, ਮੈਨੂੰ ਨਹੀਂ ਲੱਗਦਾ ਵੀ ਜੱਟਾਂ ਦਾ ਪੁੱਤ ਹੋਵੇ, ਪਰ ਰਾਖੀ ਤਾਂ ਕਾਰਪੋਰੇਟਾਂ ਦੀ ਉਹ ਕਰ ਰਿਹਾ।
ਉਹ ਤਾਂ ਕਹਿੰਦਾ ਜਿੰਨਾ ਮੈਂ ਖੇਤ ਗਿਆ ਇੰਨਾ ਤਾਂ ਇਹ ਲੀਡਰ ਕਿਸਾਨ ਗਏ ਨਹੀਂ ਹੈਗੇ।
ਦੇਖੋ ਇਹ ਕਮੇਡੀ ਰਾਹੀਂ ਕਹਿਣਾ ਸੌਖਾ, ਪਰ ਮਤਲਬ ਜਿਹੜਾ ਖੇਤਾਂ 'ਚ ਖਾਲ ਘੜਦੇ ਹੁੰਦੇ ਆ, ਪਤਾ ਹੁਣ ਸਾਨੂੰ ਪਤਾ ਹੀ ਨਹੀਂ ਕਿੰਨੇ ਕੁ ਘੜੇ ਹੋਣਗੇ। ਆ ਮੈਂ ਤਾਂ ਇਹਦੀ ਬਕਵਾਸ ਬਾਣੀ ਜੋ ਸੁਣਦਾ ਕਮੇਡੀ 'ਚ, ਜਦੋਂ ਉਹਦੀ ਸੁਰਤ ਸੰਭਲੀ ਆ ਅਤੇ ਉਹੋ ਜਿਹਾ ਕੁਛ ਕੀਤਾ ਨਹੀਂ, ਕਿਹੜੇ ਖਾਲ ਘੜੇ ਆ, ਕਿਹੜੀ ਮੋਟਰ ਚਲਾਈ ਆ, ਉਹ ਇਕੱਲੀਆਂ ਗੱਲਾਂ ਨੇ।
ਕੱਲ੍ਹ ਜਦੋਂ ਕਾਰਵਾਈ ਹੋ ਗਈ ਖਨੌਰੀ ਤੇ ਸ਼ੰਭੂ ਦੇ ਉੱਪਰ, ਉਸੇ ਵੇਲੇ ਇੱਕ ਜਿਹੜਾ ਹੈਗਾ ਐਕਸ਼ਨ ਹੋਰ ਹੁੰਦਾ। ਜਿੰਨੇ ਵੱਡੇ ਆਪਣੇ ਲੀਡਰ ਨੇ, ਮੰਤਰੀ ਨੇ, ਹਰਪਾਲ ਸਿੰਘ ਚੀਮਾ, ਕੁਲਤਾਰ ਸਿੰਘ ਸੰਧਵਾਂ ਸਪੀਕਰ ਹੋ ਗਏ, ਤਰਨਜੀਤ ਸੌਧ ਹੋ ਗਏ, MP Kang ਹੋ ਗਿਆ, ਹੋਰ ਵੀ ਹੋ ਗਏ ਇੱਕ ਦੋ, ਉਹ ਨਾਲ ਦੀ ਨਾਲ ਆਪਦੇ ਫੇਸਬੁੱਕ ਪੇਜਾਂ 'ਤੇ, ਸੋਸ਼ਲ ਮੀਡੀਆ 'ਤੇ ਲਾਈਵ ਹੋ ਜਾਂਦੇ ਆ। ਲਾਈਵ ਹੋ ਕੇ ਉਹ ਇੱਕ ਗੱਲ ਕਹਿੰਦੇ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨ ਜਿਹੜਾ ਹੈਗਾ ਕਿਸੇ ਤਰ੍ਹਾਂ ਦਾ ਕਿਸੇ ਦੀਆਂ ਅਫਵਾਹਾਂ 'ਚ ਨਾ ਆਉਣ, ਅਸੀਂ ਕਿਸਾਨਾਂ ਦੇ ਨਾਲ ਆ, ਕੁਛ ਵੀ ਗਲਤ ਨਹੀਂ ਹੋਏਗਾ, ਜਿਹੜੀਆਂ ਮੰਗਾਂ ਤੁਹਾਡੀਆਂ ਹੈਗੀਆਂ ਨੇ ਉਹ ਦਿੱਲੀ ਨਾਲ ਸੰਬੰਧਿਤ ਨੇ, ਤੁਸੀਂ ਦਿੱਲੀ ਜਾ ਕੇ ਵਿਰੋਧ ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ, ਪਰ ਤੁਸੀਂ ਜਿਹੜਾ ਹੈਗਾ ਪੰਜਾਬ ਦੇ ਰਸਤੇ ਖੁਲ੍ਹਵਾਉਣੇ ਜ਼ਰੂਰੀ ਸੀ, ਪੰਜਾਬ ਦੇ ਕਾਰੋਬਾਰ ਨੂੰ ਨੁਕਸਾਨ ਹੋ ਰਿਹਾ। ਇਹ ਗੱਲ ਸਾਰਿਆਂ ਲੀਡਰਾਂ ਨੇ ਕਹੀ ਆ ਰਾਤ ਜਿਹੜੇ ਲਾਈਵ ਹੋਏ ਆ।
ਦੇਖੋ ਇਹ ਚੋਣ ਸਟੰਟ ਹੈ, ਵਪਾਰੀ ਵਰਗ ਨੂੰ ਆਪਦੇ ਮਤਲਬ ਵੱਲ ਖਿੱਚਣ ਦੀ ਗੱਲ ਹੈ। ਜੇ ਮਤਲਬ ਨੁਕਸਾਨ ਹੋ ਰਿਹਾ ਸੀ, ਜਿਹੜੀ ਪੰਜਾਬ ਦੀ ਸਰਕਾਰ ਹੈ ਹਰਿਆਣਾ ਸਰਕਾਰ ਦੇ ਖਿਲਾਫ ਕਿਉਂ ਨਹੀਂ ਲੜੀ ਇੱਕ ਸਾਲ ਤੋਂ? ਹਾਲਾਂਕਿ ਉਦੋਂ ਵੀ ਬੁਜ਼ਦਿਲੀ ਦਿਖਾਈ, ਜਿਹੜਾ ਸਾਡਾ ਮਤਲਬ ਨੌਜਵਾਨ ਸ਼ਹੀਦ ਹੋਇਆ ਸ਼ੁਭਕਰਨ, ਉਹਨੂੰ ਹਰਿਆਣੇ ਦੀ ਪੁਲਿਸ ਨੇ ਗੋਲੀ ਮਾਰੀ ਅਤੇ ਪੰਜਾਬ ਸਰਕਾਰ ਨੇ ਉਹਦੇ ਖਿਲਾਫ ਕੀ ਕੀਤਾ?
ਸ਼ੁਭਕਰਨ।
FIR ਵੀ ਦਰਜ ਨਹੀਂ ਕੀਤੀ। ਇਹ ਬੁਰੀ ਤਰ੍ਹਾਂ ਮਤਲਬ ਲੋਕਾਂ ਨੂੰ ਮਤਲਬ ਨੰਗੇ ਹੋ ਗਏ, ਇਹ ਲੋਕਾਂ ਨੂੰ ਦਿਸ ਗਏ। ਇਹ ਵਪਾਰੀਆਂ ਦੇ ਕਿੰਨੇ ਕਾ, ਕਿਸਾਨਾਂ ਦੇ ਕਿੰਨੇ ਕਾ, ਮਜ਼ਦੂਰਾਂ ਦੇ ਕਿੰਨੇ ਕਾ, ਸਰ ਅਸਲ 'ਚ ਇਹ ਕਾਰਪੋਰੇਟ ਦੇ ਆ। ਕਾਰਪੋਰੇਟ ਹੀ ਇਹਨਾਂ ਨੂੰ ਗੱਦੀ 'ਤੇ ਬਿਠਾਉਂਦਾ, ਕਾਰਪੋਰੇਟ ਨੇ ਗਾਹਾਂ ਵਾਲੇ ਨੂੰ ਗੱਦੀ 'ਤੇ ਬਿਠਾਉਣਾ ਜਿਹਨੂੰ ਬਿਠਾਉਣਾ, ਅਤੇ ਉਹਨਾਂ ਦਾ ਹੀ ਹਿੱਤ ਆ, ਕਿਉਂਕਿ ਇਹ ਜਿਹੜਾ ਕਿਰਤੀ ਤਬਕਾ, ਇਹਦੇ ਕੋਲੇ ਉਹਨਾਂ ਨੂੰ ਦੇਣ ਨੂੰ ਕੁਛ ਨਹੀਂ। ਇਹਨਾਂ ਨੇ ਤਾਂ ਆਪਣੀ ਮੰਗ ਕਰਨੀ ਨਾ ਵੀ ਸਾਡੇ ਹੱਕ ਆ, ਸਾਨੂੰ ਦਿਓ, ਚਾਹੇ ਸਾਡੇ ਬੇਰੁਜ਼ਗਾਰ ਧੀਆਂ ਪੁੱਤ ਨੇ, ਚਾਹੇ ਮਤਲਬ ਠੇਕਾ ਮੁਲਾਜ਼ਮ ਨੇ, ਸਾਰੇ ਮੰਗ ਕਰ ਰਹੇ ਵੀ ਸਾਨੂੰ ਰੋਟੀ ਜੋਗਾ ਤਾਂ ਮਤਲਬ ਦਿਓ ਨਾ ਕੁਛ। ਉਹ ਅਸੀਂ ਤਾਂ ਮੰਗਦੇ ਹਾਂ ਰੋਟੀ, ਰੋਟੀ ਆਪਦੀ ਅਣਖ ਦੀ ਰੋਟੀ ਖਾਈਏ ਅਸੀਂ।
ਬਿਲਕੁਲ।
ਉਹ ਅਸਲ 'ਚ ਦੂਜਾ ਵੀ ਜਿਹੜੀ ਮੁੱਠੀ ਆ ਉਹ ਕਾਰਪੋਰੇਟ ਵੱਲ ਨੂੰ ਜਾਂਦੀ ਆ, ਮਲਕ ਭਾਗਾਂ ਦੇ ਹੱਕ 'ਚ ਜਾਂਦੀ ਆ। ਬਾਬੇ ਨਾਨਕ ਜਿਹੜੇ ਭਾਈ ਲਾਲੋ ਸੀ ਉਹਨਾਂ ਦੇ ਵਿਰੋਧ ਆ। ਉਹ ਇਹਨੇ ਰੂਪ ਦਿਖਾਤਾ, ਭਾਵੇਂ ਸਾਨੂੰ ਪਤਾ ਸੀ ਇਹਦਾ ਵੀ ਲੋਕਾਂ ਦਾ ਕੁਛ ਨਹੀਂ, ਪਰ ਲੋਕਾਂ ਨੂੰ ਵਹਿਮ ਸੀ ਜਿਹੜੀ ਇਹਨਾਂ ਨੂੰ 92 ਸੀਟਾਂ ਦਵਾ ਗਏ ਸੀ ਲੋਕ।
ਕਿਉਂਕਿ ਇਹ ਐਕਸ਼ਨ ਹੋਣ ਤੋਂ ਪਹਿਲਾਂ, ਮੀਟਿੰਗ ਹੋਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵਪਾਰੀਆਂ ਨਾਲ ਲੁਧਿਆਣੇ ਦੇ ਵਿੱਚ ਵੱਡੀ ਇੱਕ ਮੀਟਿੰਗ ਸੀ। ਦਿੱਲੀ ਦਾ ਇੱਕ ਹਾਰਿਆ ਹੋਇਆ ਮੁੱਖ ਮੰਤਰੀ ਜੋ ਹੁਣ ਵਿਧਾਇਕ ਵੀ ਨਹੀਂ, ਅਰਵਿੰਦ ਕੇਜਰੀਵਾਲ, ਸਿਰਫ ਉਹ ਕਨਵੀਨਰ ਆ ਪਾਰਟੀ ਦਾ, ਉਹ ਵੀ ਆਇਆ ਸੀ ਤੇ ਉਹਨੇ ਉੱਥੇ ਵੱਡੇ ਵੱਡੇ ਵਾਅਦੇ ਕੀਤੇ ਸੀਗੇ। ਬੇਸ਼ੱਕ ਇਹ ਚੋਣ ਸਟੰਟ ਆ, ਚੋਣ ਜਿਮਨੀ ਚੋਣ ਸਿਰ ਤੇ ਆ ਗਈ ਆ, ਤੇ ਉਸ ਤੋਂ ਦੂਸਰੇ ਦਿਨ ਹੀ ਆਹ ਐਕਸ਼ਨ ਹੁੰਦਾ ਗਾ। ਤੇ ਅੱਜ ਇੱਕ ਦੋ ਮੀਡੀਆ ਦੇ ਵਿੱਚ ਅਖਬਾਰਾਂ 'ਚ ਖਬਰਾਂ ਇਹ ਵੀ ਲੱਗੀਆਂ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਵਪਾਰੀਆਂ ਨੂੰ ਦਿੱਤੀ ਵੱਡੀ ਸੌਗਾਤ, ਰਾਹ ਖੁਲਵਾਈ।
ਠੀਕ ਆ, ਉਹ ਕਹਿ ਸਕਦਾ ਵਪਾਰੀਆਂ ਨੂੰ, ਇਹ ਮਤਲਬ ਕਹਿ ਸਕਦਾ ਉਹ ਦਵਾਈ ਹੈ, ਅਸੀਂ ਮੰਨ ਲੈਂਦੇ ਹਾਂ ਵਪਾਰੀਆਂ ਨੂੰ ਬਈ ਸੜਕਾਂ ਨਹੀਂ ਰੋਕਣੀਆਂ ਚਾਹੀਦੀਆਂ, ਪਰ ਜੇ ਇਹ ਸੂਰਮਾ ਸੀ ਤਾਂ ਹਰਿਆਣੇ ਨਾਲ ਲੜਦਾ, ਪੰਜਾਬ ਦੇ ਕਿਸਾਨਾਂ ਨਾਲ ਨਹੀਂ ਸੀ ਇਹਨੂੰ ਲੜਨਾ ਚਾਹੀਦਾ। ਹਰਿਆਣੇ ਦੀਆਂ ਕੰਧਾਂ ਢੁਹਾ ਦਿੰਦਾ ਇਹ, ਫਿਰ ਤਾਂ ਮੰਨਦੇ ਸੀ ਵਪਾਰੀਆਂ ਦੇ ਹੱਕ 'ਚ ਇਹ। ਇਹ ਮਤਲਬ ਵਪਾਰੀਆਂ ਦੇ ਹੱਕ 'ਚ ਨਹੀਂ, ਇਹ ਸੈਂਟਰ ਦੇ ਹੱਕ 'ਚ ਆ। ਵਪਾਰੀਆਂ ਦੇ ਕਿਸਾਨ ਕਿਹੜਾ ਵਪਾਰੀਆਂ ਦੇ ਵਿਰੋਧ 'ਚ ਆ? ਹੁਣ ਮੰਨ ਲਓ ਸ਼ੈਲਰਾਂ ਵਾਲੇ ਨੇ, ਉਹ ਵਪਾਰੀ ਨਹੀਂ? ਜਿਹੜੇ ਮਤਲਬ ਮੰਡੀਆਂ 'ਚ ਵਪਾਰ ਕਰਦੇ ਉਹ ਵਪਾਰੀ ਨਹੀਂ? ਅਸੀਂ ਤਾਂ ਜਲੰਧਰ ਜਿਹੜੀ ਕਨਵੈਨਸ਼ਨ ਸੱਦੀ ਆ ਆਪਣੇ SKM ਨੇ, ਉਹਦੇ 'ਚ ਵੀ ਉਹਨਾਂ ਨੂੰ ਬੁਲਾਇਆ ਵੀ ਆਪਾਂ ਰਲ ਕੇ ਕਿਵੇਂ ਮਤਲਬ ਸਾਂਝਾ ਚੱਲ ਕੇ ਕਿਵੇਂ ਲੜਨਾ। ਅੱਜ ਵੱਡੇ ਮਾਲ ਆ ਜਿਹੜੇ, ਵੱਡੀਆਂ ਕੰਪਨੀਆਂ, ਉਹ ਛੋਟੇ ਵਪਾਰੀਆਂ ਨੂੰ ਖਾ ਰਹੀਆਂ ਨੇ, ਛੋਟੇ ਦੁਕਾਨਦਾਰ ਉੱਜੜ ਰਹੇ ਨੇ। ਅਸੀਂ ਤਾਂ ਸਾਂਝੀ ਲੜਾਈ ਲੜਨ ਵਾਸਤੇ ਨੂੰ ਵੱਧ ਰਹੇ ਹਾਂ। ਅਤੇ ਇਹ ਇੱਦਾਂ ਹੀ ਬੇਰੁਜ਼ਗਾਰ ਆ, ਠੇਕਾ ਮੁਲਾਜ਼ਮ ਆ, ਅਸੀਂ ਤਾਂ ਕਹਿੰਦੇ ਸਾਰਿਆਂ ਦੀ ਇੱਕ ਮਤਲਬ ਸਾਂਝਾ ਮੰਚ ਬਣਾ ਕੇ ਹੀ ਲੜਿਆ ਜਾਊਗਾ।
ਸਾਂਝਾ ਮੰਚ।
ਪਰ ਇਹਦੀ ਤਾਂ ਨਹੀਂ ਦੂਜੀ ਹੋਊ ਨਾ, ਇਹ ਤਾਂ ਫਿਰ ਵਪਾਰੀਆਂ ਨੂੰ ਅੱਡ, ਕਿਸਾਨਾਂ ਨੂੰ ਅੱਡ, ਇਹ ਜਿਹਾ ਪਾੜਕੀ ਰਾਜ ਕਰ ਸਕਦੇ ਆ। ਜੇ ਲੋਕ ਜਥੇਬੰਦ ਹੁੰਦੇ ਫਿਰ ਇਹਨਾਂ ਤੋਂ ਰਾਜ ਨਹੀਂ ਹੁੰਦਾ। ਜਿੱਦਾਂ ਹੁਣ ਜਿੱਧਰ ਨੂੰ ਤੁਰੇ ਹੋਏ ਨੇ, ਖਾਸ ਕਰਕੇ ਕੱਲ੍ਹ ਵਾਲੀ ਜਿਹੜੀ ਪਰਸੋਂ ਵਾਲੀ ਘਟਨਾ ਹੈ, 13 ਤਰੀਕ ਦੀ ਹੈ ਜਿਹੜੀ, ਫੌਜ ਦੇ ਕਰਨਲ ਨੂੰ ਕੁੱਟ ਦੇਣਾ ਉਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਸਵੇਰੇ 10 ਲੱਖ ਰੁਪਈਆ ਪੰਜਾਬ ਸਰਕਾਰ ਇਨਾਮ ਦਿੰਦੀ ਆ, ਕਿਉਂਕਿ ਉਹਨਾਂ ਨੇ ਇੱਕ ਬੰਦਾ, ਮੈਂ ਤਾਂ ਕਹੂੰਗਾ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ, ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ, ਉਹਨਾਂ ਨੂੰ ਬੰਦਾ ਮਾਰੇ ਦਾ ਇਨਾਮ ਦਿੰਦੀ ਆ। ਉਹ ਲਾਚੜਨ ਗਈ, ਉਹਨਾਂ ਨੇ ਲਾਚੜ ਕੇ ਸਾਡੇ, ਮੈਂ ਕਹਿੰਦਾ ਉਹ ਸਾਡੀ ਪੱਗ ਆ, ਉਹ ਜਿਹੜਾ ਮਤਲਬ ਕਰਨਲ ਹੈ, ਫੌਜ ਦਾ ਬਹੁਤ ਮਾਣ ਕਰਦੇ ਆ ਸਾਡੇ ਲੋਕ।
ਬਿਲਕੁਲ।
ਬਈ ਉਹ ਮਤਲਬ ਦਿਨ ਰਾਤ ਮਤਲਬ ਸਰਹੱਦਾਂ 'ਤੇ ਖੜ੍ਹਦੇ ਆ। ਯਾਰ ਜੇ ਉਹਨਾਂ ਦੀ ਪੱਗ ਲਾਹ ਸਕਦੀ ਇੱਥੋਂ ਦੀ ਪੁਲਿਸ, ਹਰ ਰੋਜ਼ ਝੂਠਾ ਪੁਲਿਸ ਮੁਕਾਬਲਾ, ਜਿੱਧਰ ਨੂੰ ਉਹ ਤੋਰੀ ਆ ਪੁਲਿਸ ਮੁਕਾਬਲਾ ਕਿਵੇਂ, ਹੁਣ ਸਮਗਲਰ ਫੜਿਆ ਗਿਆ ਕੋਈ, ਉਹ ਮਤਲਬ ਉਹ ਤੋਂ ਹਥਿਆਰ ਬਰਾਮਦ ਹੁੰਦਾ ਏ। ਜਦੋਂ ਪਹਿਲੀ ਗੱਲ ਤਾਂ ਜਦੋਂ ਉਹ ਜਿੰਨਾ ਕੁੱਟਿਆ ਹੁੰਦਾ, ਉਹ ਉੱਥੋਂ ਹਥਿਆਰ ਕੱਢ ਕੇ, ਉਦੋਂ ਪੁਲਿਸ ਨਾਲ ਨਹੀਂ ਹੁੰਦੀ ਜਦੋਂ ਹਥਿਆਰ ਕੱਢਣ ਜਾਂਦਾ ਉਹ, ਉਹਨੂੰ ਕਹਿੰਦੇ ਤੂੰ ਹਥਿਆਰ ਕੱਢ ਕੇ ਸਾਡੇ ਤੇ ਗੋਲੀ ਚਲਾ ਦੇ। ਝੂਠੇ ਮਤਲਬ ਇਹ ਮੁਕਾਬਲੇ ਨੇ, ਹਰੇਕ ਦੇ ਲੱਤ 'ਚ ਗੋਲੀ ਵੱਜਦੀ ਹੈ। ਜਿੱਧਰ ਨੂੰ ਇਹ ਪੁਲਿਸ ਤੋਰ ਲਈ, ਇਹ ਘਿਨਾਉਣਾ ਹੈ। ਆਹਾ ਤੁਸੀਂ ਅੱਜ ਤੱਕ ਇਹਨਾਂ ਨੇ ਕਿਸਾਨ ਆਗੂ ਫੜੇ ਹੀ ਆ ਇਕੱਲੇ, ਸਾਨੂੰ ਦੀਂਹਦਾ ਵੀ ਜਿਹੜਾ ਭਵਿੱਖ ਆ ਉਹ ਕਿਸਾਨ ਆਗੂਆਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਊਗਾ।
ਹੈ ਖਦਸ਼ਾ ਲੱਗਦਾ?
ਹਾਂ, ਉਸ ਰਾਹ ਤੁਰਿਆ ਹੋਇਆ ਇਹ, ਕਿਉਂਕਿ ਅੜਿੱਕਾ ਹੀ ਕਿਸਾਨੀ ਸੰਘਰਸ਼ ਦੇ ਅੱਜ ਮੋਦੀ ਹਕੂਮਤ ਨੂੰ ਕੋਈ ਅੜਿੱਕਾ ਤਾਂ ਉਹਨੂੰ ਕਿਸਾਨ ਸੰਘਰਸ਼ ਭਾਰਤ ਦਾ, ਭਾਰਤ ਦੇ ਵਿੱਚੋਂ ਪਹਿਲੇ ਨੰਬਰ ਤੇ ਪੰਜਾਬ ਦਾ ਜਿਹੜਾ ਕਿਸਾਨ ਸੰਘਰਸ਼ ਹੈ, ਜੇ ਇਹਦੇ ਤੇ ਸੁਹਾਗਾ ਫਿਰ ਜਾਂਦਾ ਫਿਰ ਇਹਨਾਂ ਦੇ ਮਤਲਬ ਸੀਨੇ ਠੰਡੇ ਹੋਣੇ, ਇਹਨਾਂ ਨੂੰ ਭੁਲੇਖਾ। ਪਰ ਫਿਰ ਵੀ ਜਿਹੜੇ ਇਹ ਸੰਘਰਸ਼ੀ ਲੋਕ ਹੁੰਦੇ ਮਤਲਬ ਘਾਹ ਦੀ ਕਿਸਮ 'ਚ ਹੁੰਦੇ ਆ, ਇਹ ਫੇਰ ਉੱਗੇ ਆਉਂਦੇ ਆ। ਜਿੰਨਾ ਮਰਜ਼ੀ ਕੋਈ ਤਾਣ ਲਾ ਲਵੇ, ਇਹ ਘਾਹ ਵਾਂਗੂ ਹੁੰਦੇ ਆ, ਘਾਹ ਫੇਰ ਉੱਗਿਆ ਆਉਂਦਾ ਹੁੰਦਾ, ਹਰਾ ਹੀ ਰਹਿੰਦਾ ਇਹ।
ਕੱਲ੍ਹ ਦਾ ਜਦੋਂ ਇਹ ਘਟਨਾਕ੍ਰਮ ਸਾਰਾ ਹੋ ਰਿਹਾ ਨਾ, ਕੱਲ੍ਹ ਦੀਆਂ ਬਹੁਤ ਸਾਰੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਪੁਰਾਣੀਆਂ ਵੀਡੀਓਜ਼ ਅੱਗੇ ਆ ਰਹੀਆਂ ਨੇ, ਲੋਕ ਵਾਇਰਲ ਕਰ ਰਹੇ ਆ। ਇੱਕ ਬੀਬੀ ਚੁਟਕੀ ਮਾਰ ਕੇ 5 ਮਿੰਟਾਂ 'ਚ MSP ਦੇਣ ਦੀ ਗੱਲ ਕਰਦੀ ਸੀ ਇਹਨਾਂ ਦੀ, ਤੇ ਜਿਹੜੇ ਪੁਰਾਣੇ ਲੀਡਰ ਨੇ ਖੁਦ ਭਗਵੰਤ ਮਾਨ, ਕੁਲਤਾਰ ਸੰਧਵਾਂ, ਹਰਪਾਲ ਚੀਮਾ, ਜਦੋਂ ਪੁਰਾਣਾ ਮੋਰਚਾ ਲੱਗਿਆ ਸੀ ਦਿੱਲੀ ਦੇ ਵਿੱਚ, ਉਦੋਂ ਤੁਹਾਡੇ ਵਿੱਚ ਆ ਕੇ ਨਾਲ ਬਹਿੰਦੇ ਹੁੰਦੇ ਸੀ। ਉਦੋਂ ਉਹ ਵੱਡੇ ਵੱਡੇ ਵਾਅਦੇ ਕਰਦੇ ਹੁੰਦੇ ਸੀ ਵੀ ਜਦੋਂ ਅਸੀਂ ਆ ਗਏ, ਕੈਪਟਨ ਅਮਰਿੰਦਰ ਉਦੋਂ ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਤੇ ਇਹ ਵਿਅੰਗ ਕਰਦੇ ਹੁੰਦੇ ਸੀ ਵੀ ਜਿਹੜੀ ਫਸਲ ਮੰਡੀ 'ਚ ਆ ਗਈ ਉਹ ਸਰਕਾਰ ਦੀ ਹੋ ਗਈ, ਉਹ ਤੇ MSP ਦਿਓ, ਐਂ ਕਰੋ, ਜੇ ਕਰੋ, ਵੋ ਕਰੋ। ਰਾਤ ਦੇ ਲੋਕ ਉਹ ਵੀਡੀਓਜ਼ ਸਾਂਝੀਆਂ ਕਰ ਰਹੇ ਆ ਬਹੁਤ, ਤੇ ਬਹੁਤ ਇੱਕ ਵਿਰੋਧ ਵੀ ਹੋ ਰਿਹਾ।
ਦੇਖੋ, ਉਦੋਂ ਗੱਦੀ ਤੋਂ ਥੱਲੇ ਸੀ। ਜਦੋਂ ਗੱਦੀ ਤੋਂ ਥੱਲੇ ਹੋਣਗੇ ਉਦੋਂ ਮਤਲਬ ਇਦਾਂ ਕਰਦੇ ਹੀ ਹੁੰਦੇ ਆ ਇਹ, ਕਿਉਂਕਿ ਲੋਕਾਂ ਨੂੰ ਇਸ ਗੱਲ ਦਾ ਭੁਲੇਖਾ, ਦੂਜਿਆਂ ਬਾਰੇ ਤਾਂ ਇਹ ਚੱਲਦਾ ਸੀ ਵੀ ਉੱਤਰ ਕਾਟੋ ਮੈਂ ਚੜ੍ਹਾਂ ਵਾਲਾ, ਕਾਂਗਰਸ ਅਕਾਲੀਆਂ ਵਾਲੇ, ਭਾਜਪਾ ਵਾਲੇ ਬਣਿਆ ਹੋਇਆ ਸੀ। ਇਹ ਲੋਕਾਂ ਨੇ ਦੇਖੇ ਨਹੀਂ ਸੀ। ਗੱਲਾਂ ਜ਼ਿਆਦਾ ਆਉਂਦੀਆਂ ਸੀ ਕਮੇਟੀ ਦੇ ਵਿੱਚ, ਉਹੀ ਮਤਲਬ ਉਹ 5 ਮਿੰਟਾਂ 'ਚ MSP ਦੇਣ ਵਾਲੀ ਗੱਲ, ਉਹ ਜਿਹੜਾ ਗਾਇਕ ਲਾਣਾ ਸਾਰਾ ਇਕੱਠਾ ਕੀਤਾ ਹੋਇਆ ਸੀ ਇਹਦਾ ਵੱਧ, ਉਹ ਗੱਲਾਂ ਗੱਲਾਂ 'ਚ ਲੋਕਾਂ ਨੂੰ ਪ੍ਰਭਾਵਿਤ ਕਰਦੇ ਸੀ। ਅਤੇ ਅਸਲੀਅਤ ਹੈ ਜਿਹੜੀ ਹੁਣ ਉਹ ਲੋਕਾਂ ਦੇ ਸਾਹਮਣੇ ਆ ਗਈ। ਦੇਖੋ, ਇਹ ਤਾਂ ਕਹਿੰਦੇ ਸੀ ਅਸੀਂ ਰੇਤਾ ਬਜਰੀ ਵੇਚ ਕੇ ਹੀ ਮਤਲਬ ਖਜ਼ਾਨਾ ਭਰ ਦਿਆਂਗੇ।
20,000 ਕਰੋੜ ਰੁਪਈਆ ਖਜ਼ਾਨੇ।
ਹਾਂ, 20,000 ਕਰੋੜ ਰੁਪਈਆ ਲੈਣਾ, ਕਿੱਥੇ ਆ 20,000 ਕਰੋੜ? ਕਿੰਨਾ ਕਰਜ਼ਾ ਚਾੜ੍ਹਤਾ? ਮੈਨੂੰ ਲੱਗਦਾ ਵੀ ਜਿੰਨਾ ਕਰਜ਼ਾ ਪਹਿਲਾਂ ਸੀ ਉਦੋਂ ਦੁੱਗਣਾ ਕਰਤਾ ਇਹਨੇ ਪੰਜਾਬ ਜੁੰਮੇ। ਹਾਂ, ਇਹ ਇੱਕ ਗੱਲ 'ਚ ਤਰੱਕੀ ਹੋਈ ਆ, ਇਕੱਲੇ ਇਸ਼ਤਿਹਾਰ ਲਾ ਕੇ। ਭਾਰਤ ਦੀ ਮਤਲਬ ਜਿਹੜੇ ਸੂਬਿਆਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਗਈ ਆ, ਉੱਥੇ ਇਸ਼ਤਿਹਾਰ ਲਾਉਣ ਦਾ ਖਰਚਾ ਅਤੇ ਹੈਲੀਕਾਪਟਰਾਂ ਦਾ ਖਰਚਾ ਸਾਡੇ ਪੰਜਾਬ ਦੇ ਸਾਡੇ ਖੂਨ ਪਸੀਨੇ ਦੀ ਕਮਾਈ 'ਚੋਂ ਗਿਆ ਹੋਇਆ। ਉੱਧਰ ਨੂੰ ਉਜਾੜਿਆ ਨੇ, ਲੋਕਾਂ 'ਤੇ ਕੁਛ ਨਹੀਂ ਲਾਇਆ।
ਇੱਕ ਅਸੀਂ ਰਾਤ ਦੀਆਂ ਤਸਵੀਰਾਂ ਦੇਖ ਰਹੇ ਹਾਂ, ਜਿੰਨਾ ਉੱਥੇ ਟਰੈਕਟਰ ਖੜ੍ਹੇ ਨੇ, ਟਰਾਲੀਆਂ ਖੜ੍ਹੀਆਂ, ਹੋਰ ਆਪਣਾ ਸੰਦ ਸੰਦੇੜਾ ਖੜ੍ਹਾ, ਲੰਗਰ ਲੱਗੇ ਸੀ, ਲੰਗਰਾਂ ਦਾ ਸਮਾਨ, ਸਿਲੰਡਰ ਵਗੈਰਾ, AC ਵਗੈਰਾ ਸਾਰਾ ਉੱਥੇ ਨਸ਼ਟ ਕੀਤਾ ਜਾ ਰਿਹਾ। ਟਰਾਲੀਆਂ ਤਾਂ ਖਤਾਨਾਂ 'ਚ ਸਿੱਟਤੀਆਂ। ਟਰੈਕਟਰ ਅਸੀਂ ਵੇਖੇ ਕਿ ਪੁਲਿਸ ਮੁਲਾਜ਼ਮ ਵਰਦੀ ਪਾਈ ਹੋਈ ਆ, ਉਹ ਚਲਾ ਚਲਾ ਕੇ ਲੈ ਕੇ ਜਾ ਰਹੇ ਨੇ ਮਹਿੰਗੇ ਟਰੈਕਟਰ, ਇਹ ਵੀ ਨਹੀਂ ਪਤਾ ਕਿੱਥੇ ਲੈ ਕੇ ਜਾ ਰਹੇ ਆ। ਇਹਦੇ ਤੇ ਕੋਈ ਕਿਸਾਨ ਜਥੇਬੰਦੀਆਂ ਨੂੰ ਰਲ ਕੇ ਸੋਚਣ ਦੀ ਲੋੜ ਆ ਵੀ ਚਲੋ ਮੋਰਚਾ ਲੱਗਿਆ ਸੀ, ਮੋਰਚਾ ਖਤਮ ਕਰਵਾਤਾ ਇਹਨਾਂ ਨੇ, ਪਰ ਉਹਨਾਂ ਦੇ ਸੰਦ ਸੰਦੇੜੇ ਤਾਂ ਕਿਸਾਨਾਂ ਨੂੰ ਵਾਪਸ ਮਿਲਣ।
ਦੇਖੋ, ਇਹਦੇ 'ਤੇ ਸਾਡੀ ਐਮਰਜੈਂਸੀ 8 ਮੈਂਬਰੀ ਕਮੇਟੀ ਬਣਾਈ ਆ।
8 ਮੈਂਬਰੀ ਕਮੇਟੀ ਦੀ ਅੱਜ ਮੀਟਿੰਗ ਚੱਲ ਰਹੀ ਹੈ। ਉਹ ਕੀ ਐਕਸ਼ਨ ਲੈ ਕੇ ਆਉਂਦੀ, ਉਹਨਾਂ ਨਾਲ ਤਾਲਮੇਲ ਕਰਕੇ ਇਹ ਸਾਂਝਾ ਹੀ ਚੱਲੂਗਾ। ਬੇਸ਼ੱਕ ਅਸੀਂ ਅੱਡ ਅੱਡ ਵੀ ਕਿਉਂ ਨਾ, ਪਹਿਲਾਂ ਵੀ ਅਸੀਂ 35 36 ਅੱਡੋ ਅੱਡ ਆ ਨਾ, ਜਥੇਬੰਦੀ ਤਾਂ ਇੱਕ ਹੈ ਨਹੀਂ, ਪਰ ਹਿੱਤ ਸਾਂਝੇ ਹੈਗੇ ਆ। ਸਾਂਝੇ ਹਿੱਤਾਂ ਖਾਤਰ ਸਾਂਝੀ ਲੜਾਈ ਲੜੀ ਜਾਊਗੀ। ਇਹ ਸਰਕਾਰ ਨੂੰ ਭਰਮ ਹੈ ਵੀ ਇਹ ਘੋਲ ਨੂੰ ਮਤਲਬ ਦਬਾ ਲੈਣਗੇ। ਕਿਸਾਨੀ ਦਾ ਘੋਲ ਦਬਿਆ ਕਦੇ ਵੀ ਨਹੀਂ, ਨਾ ਹੁਣ ਦਬਣਾ।
ਇੱਕ ਜਿਹੜੀ ਮੈਂ ਤੁਹਾਡੀ ਗੱਲ ਦੇ ਵਿੱਚੋਂ ਗੱਲ ਨਿਕਲ ਆਈ, ਬਹੁਤ ਸਾਰੇ ਲੋਕ ਇਸ ਗੱਲ ਦੀ ਵੀ ਰਾਤ ਤੇ ਚਿੰਤਨ ਕਰ ਰਹੇ ਆ ਵੀ ਜੇ ਕਿਤੇ ਏਕਾ ਹੋ ਜਾਂਦਾ ਜਾਂ ਇਕੱਠੇ ਘੋਲ ਲੜਦੇ ਤਾਂ ਸ਼ਾਇਦ ਆਹ ਦਿਨ ਅੱਜ ਨਾ ਦੇਖਣਾ ਪੈਂਦਾ। ਕਿਤੇ ਨਾ ਕਿਤੇ ਏਕੇ ਦੀ ਕਮੀ ਵੀ ਮਹਿਸੂਸ ਹੋਈ, ਲੋਕ ਇਹ ਕਹਿ ਰਹੇ ਆ।
ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਲੋਕ ਸੱਚ ਬੋਲਦੇ ਆ। ਇਹ ਅਸੀਂ ਵੀ ਮਤਲਬ ਇਹ ਕੋਸ਼ਿਸ਼ਾਂ ਕੀਤੀਆਂ ਨੇ ਵੀ ਮੀਟਿੰਗਾਂ ਸਾਂਝੀਆਂ ਹੋਈਆਂ, ਇੱਕ ਦੂਜੇ ਦੇ ਖਿਲਾਫ ਬੋਲਣੋਂ ਹਟੇ, ਮਤਲਬ ਏਕਤਾ ਵੱਲ ਨੂੰ ਹੋਇਆ ਹੋਇਆ ਜਿਹੜਾ ਮਤਲਬ ਮੂੰਹ ਹੈ, ਤੇ ਲਾਜ਼ਮੀ ਏਕਤਾ ਹੋਊਗੀ। ਏਕਤਾ ਬਿਨਾਂ ਲੜਿਆ ਵੀ ਨਹੀਂ ਜਾਣਾ ਤੇ ਜਿੱਤਿਆ ਵੀ ਨਹੀਂ ਜਾਣਾ।
ਅਖੀਰ ਦੇ ਵਿੱਚ ਕੋਈ ਤੁਹਾਡੀ ਗੱਲ ਹੋਈ ਹੋਵੇ ਕਿਸੇ ਆਗੂ ਨਾਲ, ਅੱਗੇ ਹੋਰ ਕੀ ਵਿਚਾਰ ਨੇ ਆ ਜਿਹੜੇ ਐਕਸ਼ਨ, ਭਾਵੇਂ ਉਹ ਪੰਜਾਬ ਸਰਕਾਰ ਨੂੰ ਲੈ ਕੇ, ਭਾਵੇਂ ਆ ਮੰਗਾਂ ਜਿਹੜੀਆਂ ਅਧੂਰੀਆਂ ਹਾਲੇ ਤੁਸੀਂ ਡਿਸਕਸ ਕੀਤੀਆਂ ਸੀ, ਮੁੱਖ ਮੰਤਰੀ ਭੱਜ ਗਿਆ, ਉਸ ਤੋਂ ਬਾਅਦ ਕੋਈ ਹੋਰ ਮਨ ਦੇ ਵਿੱਚ ਹੈ ਕਿਸੇ?
ਦੇਖੋ, ਇਹ ਤਾਂ ਅਸੀਂ ਰੱਖੇ ਹੋਏ, ਪਰ 26 ਤਰੀਕ ਨੂੰ ਅਸੀਂ 34 ਸੈਕਟਰ ਦੇ ਵਿੱਚ ਜਾ ਕੇ ਵਿਧਾਨ ਸਭਾ ਵੱਲ ਨੂੰ ਮਤਲਬ ਮਾਰਚ ਕਰਨਾ ਹੈ। ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਰੱਖਿਆ ਹੋਇਆ, ਐਲਾਨ ਹੈ ਉਹਦਾ, ਉੱਧਰ ਨੂੰ ਜਾਵਾਂਗੇ ਤੇ ਉਦੋਂ ਅੱਗੇ ਗਾਹਾਂ ਫਿਰ ਕੀ ਕਰਨਾ, ਸੰਘਰਸ਼ ਜਾਰੀ ਰਹਿਣਗੇ, ਕਿਉਂਕਿ ਸਾਡੀਆਂ ਮੰਗਾਂ ਉਹ ਮੈਂ ਤੁਹਾਨੂੰ ਦੱਸੀ ਨਾ ਵੀ ਆਹ ਪਿਆ ਮੰਗ ਪੱਤਰ ਜਿਹੜਾ ਮੁੱਖ ਮੰਤਰੀ ਕਹਿੰਦਾ ਮੇਰੇ ਨਾਲ ਤਾਂ ਸੰਬੰਧਿਤ ਹੀ ਨਹੀਂ, ਇਹ ਤਾਂ ਸੈਂਟਰ ਨਾਲ ਆ।
ਇਹਦਾ ਬਹੁਤ ਪ੍ਰਚਾਰ ਕੀਤਾ
ਮੁੱਖ। ਆ ਤੁਸੀਂ ਮੇਰੀ ਫੋਟੋ ਲੈ ਜਾਓ ਕੱਢ ਕੇ, ਇਹ ਚੋਂ ਇੱਕ ਮੰਗ ਦਿਖਾ ਦਿਓ ਵੀ ਜਿਹੜੀ ਮਤਲਬ ਮੁੱਖ ਮੰਤਰੀ ਪੰਜਾਬ ਨਾਲ ਨਹੀਂ। ਹੁਣ ਦੱਸੋ, 126 ਝੋਨਾ ਮੁੱਖ ਮੰਤਰੀ ਨੇ ਬਜਾਇਆ ਸੀ, ਉਹਨੂੰ ਮਤਲਬ ਅਗੇਤਾ ਝੋਨਾ ਬੀਜਣ ਵਾਲਾ ਮੰਨਿਆ ਕਿਉਂ ਫਿਰ ਵੀ 1 ਜੂਨ ਤੋਂ ਲਾ ਲੈਂਦੇ ਆਪਾਂ, ਜੇ ਉਹਦੇ ਨਾਲ ਨਹੀਂ ਸੀ। ਹੁਣ ਮਿਲਕ ਫੈਡ ਆ, ਮਿਲਕ ਫੈਡ ਦੇ ਵਿੱਚ ਜਿਹੜਾ ਹੈਗਾ ਨਕਲੀ ਦੁੱਧ ਆਉਂਦਾ, ਨਕਲੀ ਦੁੱਧ ਭਗਵੰਤ ਮਾਨ ਸਰਕਾਰ ਦੇ ਰਾਜ ਦੇ ਵਿੱਚ ਆ ਰਿਹਾ। ਜੇ ਮਤਲਬ ਜਿਹੜਾ ਨਕਲੀ ਦੁੱਧ ਦੀ ਅਸੀਂ ਗੱਲ ਕੀਤੀ, ਜਿਹੜੇ ਨਕਲੀ ਦੁੱਧ ਬਣਾਉਣ ਵਾਲੇ ਆ ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਇਹ ਲੋਕਾਂ ਦੀ ਨਹੀਂ, ਇਹ ਜਿਹੜੇ ਵਪਾਰੀ ਵਰਗ ਆ ਉਹ ਦੁੱਧ ਲੈ ਕੇ ਨਹੀਂ ਪੀਂਦੇ, ਉਹਨਾਂ ਦੇ ਹਿੱਤ ਦੀ ਗੱਲ ਸੀ ਕਿ ਨਹੀਂ, ਜਿੱਥੋਂ ਉਹਨੂੰ ਸੇਕ ਲੱਗਿਆ। ਅੱਜ ਮਤਲਬ 2200 ਨੂੰ ਸਾਤੋਂ ਕਣਕ ਖਰੀਦੀ ਹੋਈ, ਅੱਜ 40 ਰੁਪਈਏ ਆਟਾ ਮਿਲ ਰਿਹਾ। ਅਸੀਂ ਭਗਵੰਤ ਮਾਨ ਨੂੰ ਇਹ ਸਵਾਲ ਕਰੀਏ ਨਾ, ਇਹ ਲੋਕਾਂ ਦੀ ਮੰਗ ਨਹੀਂ, ਇਹ ਵਪਾਰੀਆਂ ਦੀ ਮੰਗ ਨਹੀਂ ਕਿ ਵਪਾਰੀਆਂ ਦੇ ਜਵਾਕ ਰੋਟੀ ਨਹੀਂ ਖਾਂਦੇ। ਸਾਰੀ ਮਤਲਬ ਸਾਡੀਆਂ ਸਾਂਝੀਆਂ ਮੰਗਾਂ, ਬੇਰੁਜ਼ਗਾਰਾਂ ਬੇਰੁਜ਼ਗਾਰ ਕਿਹੜਾ ਆਟਾ ਨਹੀਂ ਖਾਂਦੇ, ਸਾਰੇ ਤਬਕਿਆਂ ਦੀਆਂ ਸਾਂਝੀਆਂ ਮੰਗਾਂ ਤੇ ਸਾਡੀ ਉਹਦੇ ਨਾਲ ਜੱਦੋ-ਜਹਿਦ ਹੋਈ ਆ। ਉਹਦੇ ਕੋਲ ਜਵਾਬ ਨਹੀਂ ਸੀ ਜਦੋਂ ਉੱਠ ਕੇ ਭੱਜਿਆ।
ਮਿਲਕ ਫੈਡ ਵਾਲੇ ਸਵਾਲ ਤੇ ਕੀ ਕਹਿੰਦੇ ਮੁੱਖ?
ਮਿਲਕ ਫੈਡ ਵਾਲੇ ਤੇ ਤਾਂ ਇਹ ਸੀਗਾ, ਰਾਜੇਵਾਲ ਸਾਹਿਬ ਨੇ ਆ ਰੱਖਤਾ ਵੀ ਅਸੀਂ ਆਹ ਲਿਸਟ ਫੜਾਈ ਆ, ਆਹ ਭ੍ਰਿਸ਼ਟ ਬੰਦੇ ਸੀ, ਤੁਹਾਡੇ ਕੇਜਰੀਵਾਲ ਨੇ ਸਿਫਾਰਿਸ਼ ਕਰਕੇ ਛਡਾਏ ਆ, ਫਿਰ ਹੀ ਟੱਗ ਲੱਗੀ ਉਹਨੂੰ।
ਅੱਛਾ।
ਹਾਂ, ਉਹਨਾਂ ਰੱਖੀ ਆ ਗੱਲ ਮਿਲਕ ਫੈਡ ਦੇ ਪੁਆਇੰਟ ਤੇ ਵੀ ਕਿੱਡੇ ਕਿੱਡੇ ਘਪਲੇ ਹੋਈ ਜਾ ਰਹੇ ਨੇ। ਇਹ ਦੱਸੋ ਪੰਜਾਬ ਸਰਕਾਰ ਨਾਲ ਹੈਗਾ ਸੰਬੰਧਿਤ ਕਿ ਨਹੀਂ ਹੈਗਾ? ਤੁਸੀਂ ਬੁੱਧੀਜੀਵੀ ਵਰਗ ਹੋ ਤੁਸੀਂ।
ਕਿਉਂਕਿ ਜਿਸ ਦਿਨ ਤੁਹਾਨੂੰ ਅਰੈਸਟ ਕੀਤਾ, ਜਿਸ ਦਿਨ ਤੁਹਾਡੀ ਮੀਟਿੰਗ ਇਹ ਅੱਧ ਵਿਚਾਲੇ ਰਹਿ ਗਈ, ਉਸ ਤੋਂ ਬਾਅਦ ਭਗਵੰਤ ਮਾਨ ਤੋਂ ਲੈ ਕੇ ਤੇ ਬਾਕੀ ਸਾਰੇ ਪੰਜਾਬ ਦੇ ਮੰਤਰੀ ਆਪੋ ਆਪਣੇ ਉਸ ਤੇ ਮੀਡੀਆ ਤੇ ਇਹ ਪ੍ਰਚਾਰ ਕਰਨ ਲੱਗੇ ਵੀ ਜਿਹੜੀਆਂ ਮੰਗਾਂ ਤੇ ਮੀਟਿੰਗ ਰੱਖੀ ਸੀ ਉਹ ਮੰਗਾਂ ਪੰਜਾਬ ਨਾਲ ਸੰਬੰਧਿਤ ਹੈ ਹੀ ਨਹੀਂ, ਉਹ ਤਾਂ ਕੇਂਦਰ ਨਾਲ ਸੰਬੰਧਿਤ ਨੇ। ਤੁਹਾਡੇ ਬਾਰੇ ਇਹ ਪ੍ਰਚਾਰ ਹੈ।
ਆਹ 18 ਮੰਗਾਂ ਨੇ ਜਿਹੜੀਆਂ, ਇੱਕ ਵੀ ਮੰਗ ਇਹਦੇ ਚੋਂ, ਹਾਂ, ਇੱਕ ਪਹਿਲੀ ਮੰਗ ਸੀ ਜਿਹੜੀ ਅਸੀਂ ਕਿਹਾ ਵੀ ਉਹ ਸੈਂਟਰ ਨੂੰ ਤੁਸੀਂ ਕਹੋ ਜਿਹੜਾ ਤੁਸੀਂ ਮਤਲਬ ਉਹ ਖਰੜਾ ਜਿਹੜਾ ਉਹ ਰੱਦ ਕੀਤਾ, ਵਿਧਾਨ ਸਭਾ ਦਾ ਖੇਤੀ ਖਰੜਾ ਜਿਹੜਾ ਸੀ ਉਹ ਰੱਦ ਕੀਤਾ, ਤੁਹਾਡਾ ਧੰਨਵਾਦ। ਬੜਾ ਚੌੜਾ ਹੋ ਕੇ ਧੰਨਵਾਦ ਸੁਣਿਆ ਉਹਨਾਂ ਨੇ। ਇਹੀ ਮੁੱਖ ਮੰਤਰੀ ਜਦੋਂ ਇਹ ਪਹਿਲੀ ਮੀਟਿੰਗ ਹੋਈ ਆ, ਜਦੋਂ ਇਹ ਕਹਿੰਦਾ ਸਾਡੇ ਕੋਲੇ ਆ ਜਾਇਆ ਕਰੋ, ਅਸੀਂ ਗਏ ਸੀ ਮੁੱਖ ਮੰਤਰੀ ਨੂੰ ਮਿਲਣ ਜਾਂਦਾ ਸੀ ਸਾਡਾ 1000 ਬੰਦਾ, 18 ਤੇ 19, ਪਿਛਲੀ ਮੈਨੂੰ ਡੇਟ ਨਹੀਂ ਯਾਦ ਕਿਹੜਾ ਮਹੀਨਾ ਸੀ ਉਦੋਂ, 18 ਤੇ 19 ਨੂੰ ਸਾਨੂੰ ਮਤਲਬ ਕਿਸਾਨ ਭਵਨ ਦੇ ਵਿੱਚ ਰੋਕ ਕੇ ਰੱਖਿਆ, ਬੈਰੀਕੇਡ ਲਾ ਕੇ ਸਾਨੂੰ ਕਿਸਾਨ ਭਵਨ ਤੋਂ ਮੁੱਖ ਮੰਤਰੀ ਦੀ ਕੋਠੀ ਕੋਲੇ ਨਹੀਂ ਜਾਣ ਦਿੱਤਾ। ਅਸੀਂ ਗੱਲ ਕਰਨ ਨਹੀਂ ਜਾਂਦੇ, 1000 ਬੰਦਾ ਤਾਂ ਬਾਹਲਾ ਜ਼ਿਆਦਾ ਨਹੀਂ ਹੁੰਦਾ, ਅਸੀਂ ਮਤਲਬ ਲੱਖ ਤਾਂ ਲੈ ਕੇ ਨਹੀਂ ਸੀ ਚੱਲੇ। ਉਦੋਂ ਸਾਨੂੰ 2 ਦਿਨ ਘੇਰੀ ਰੱਖਿਆ, ਫਿਰ ਮੀਟਿੰਗ ਦਿੱਤੀ ਇਹਨੇ 19 ਤਰੀਕ ਨੂੰ। ਜਿਹੜੀ ਸਾਡੇ ਨਾਲ ਮੀਟਿੰਗ ਹੋਈ, ਮੀਟਿੰਗ ਬਹੁਤ ਵਧੀਆ ਹੋਈ। ਉਸ ਤੋਂ ਬਾਅਦ ਇਹੀ ਮੁੱਖ ਮੰਤਰੀ ਕਹਿ ਰਿਹਾ, ਮੈਂ ਇਹੋ ਜਿਹੇ ਕਿਸਾਨ ਆਗੂ ਹੀ ਨਹੀਂ ਦੇਖੇ ਕਦੇ ਵੀ ਇੰਨੇ ਠੰਡੇ ਮਤੇ ਨਾਲ ਆਪਣੀ ਗੱਲਬਾਤ ਹੋਈ ਤੇ ਕੱਲੇ ਕੱਲੇ ਨੂੰ ਐਦਾਂ ਉੱਠ ਕੇ, ਕੱਲੇ ਕੱਲੇ ਨਾਲ ਉੱਠ ਕੇ ਹੱਥ ਮਿਲਾ ਕੇ ਗਿਆ। ਹੁਣ ਵੀ ਉਹੀ ਕਿਸਾਨ ਆਗੂ ਸੀ, ਹੁਣ ਕੀ ਸੱਪ ਲੜ ਗਿਆ ਉਹਨੂੰ? ਉਹੀ ਕਿਸਾਨ ਆਗੂ ਸੀ ਸਾਰੇ ਅਸਲ ਦੇ ਵਿੱਚ ਉਹ ਜਿਹੜੀ ਮਤਲਬ ਨੀਤੀ ਘੰਟੀ ਵੱਜੀ ਜਿਹੜਾ ਘੰਟੀ ਵੱਜੀ ਨਾ ਜੀ, ਉਹ ਸਾਫ਼ ਹੋਇਆ ਵੀ ਅੱਗੇ ਏ ਤੇ ਬੀ ਕਹਿੰਦੇ ਸੀ ਅਸੀਂ, ਹੁਣ ਏ ਤੇ ਬੀ ਕਹਿਣ ਦੀ ਲੋੜ ਨਹੀਂ, ਭਾਜਪਾ ਹੀ ਆ ਇਹਦੇ ਵਿੱਚ ਬੋਲਦੀ।
ਜੀ। ਘੰਟੀ ਵੱਜੀ ਜਿਹੜਾ ਫੋਨ ਆਇਆ।
ਉਹੀ ਮਤਲਬ ਉਹਦੇ ਤੇ ਬੜਕਾਂ ਮਾਰ ਦੋ ਤੇ ਝੂਠੇ ਪੁਲਿਸ ਮੁਕਾਬਲੇ, ਉਹ ਜਿਹਨੂੰ ਕਹਿੰਦੇ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਇਹਦੇ 'ਚ ਮੋਦੀ ਬੋਲਦਾ ਤੇ ਅਮਿਤ ਸ਼ਾਹ ਬੋਲਦਾ, ਪਰ ਘਾਟਾ ਖਾਊਗਾ ਇਹ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ।
ਜੀ
ਦੇਖੋ, ਮੇਰੀ 45 ਕੁ ਸਾਲ ਤਾਂ ਮੈਨੂੰ ਹੋ ਗਿਆ ਤੁਰੇ ਫਿਰਦੇ ਨੂੰ, ਬੜੇ ਵਾਰੀ ਜੇਲ੍ਹਾਂ 'ਚ ਗਏ ਆ, ਬੜੀ ਵਾਰੀ ਥਾਣਿਆਂ 'ਚ ਗਏ ਆ, ਝੂਠੇ ਕਤਲ ਕੇਸ ਵੀ ਪੈ ਗਏ, ਪਰ ਇਹ ਮਿੱਟੀ ਕੁੱਟਿਆਂ ਤੋਂ ਭੁਰੀ ਨਹੀਂ। ਸਾਡੇ ਕਿਸਾਨ ਆਗੂ ਇਹੋ ਜਿਹੇ ਨੇ, ਇਹ ਕੁੱਟਿਆਂ ਤੋਂ ਭੁਰਨ ਵਾਲੇ ਨਹੀਂ, ਸੱਚ ਤੇ ਲੜਦੇ ਆ ਤੇ ਲੜਦੇ ਰਹਿਣਗੇ।
ਜੀ ਬਿਲਕੁਲ ਧਨੇਰ ਸਾਹਿਬ, ਧੰਨਵਾਦ। ਇਹ ਮਿੱਟੀ ਕੁੱਟਿਆਂ ਨਹੀਂ ਭੁਰਦੀ ਤੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਔਰ ਇਹ ਮੁਹਿੰਮਾਂ, ਇਹ ਲਹਿਰਾਂ ਉਦੋਂ ਤੱਕ ਚੱਲਦੀਆਂ ਰਹਿਣੀਆਂ ਨੇ ਜਦ ਤੱਕ ਲੋਕ ਵਿਰੋਧੀ ਫੈਸਲੇ ਉਹਨਾਂ ਨਿਜ਼ਾਮਾਂ ਦੇ ਹੁੰਦੇ ਰਹਿਣਗੇ, ਉਹਨਾਂ ਕੁਰਸੀਆਂ ਤੇ ਬੈਠੇ ਸਾਡੇ ਉਹ ਵੱਡੇ ਜਿਹੜੇ ਆਕਾ ਨੇ, ਲੀਡਰ ਨੇ, ਉਹ ਕਰਦੇ ਰਹਿਣਗੇ। ਤਾਂ ਓਨਾ ਚਿਰ ਜੀ।
ਇੱਕ ਪੁਆਇੰਟ ਮੇਰਾ ਹੋਰ ਰਹੇਗਾ, ਇੱਕ ਪੁਆਇੰਟ ਮੇਰਾ ਹੋਰ ਹੈਗਾ ਕਰਨ ਵਾਲਾ ਵੀ ਮੁੱਖ ਮੰਤਰੀ ਇਸ ਗੱਲ ਤੇ ਜ਼ੋਰ ਪਾਉਂਦਾ ਹੈ ਵੀ ਧੂਏ ਨਾਲ ਪ੍ਰਦੂਸ਼ਣ ਹੋ ਜਾਂਦਾ।
ਜ਼ਰੂਰ ਜ਼ਰੂਰ। ਹੂੰ
ਪ੍ਰਦੂਸ਼ਣ ਅੱਜ 4 ਫੈਕਟਰੀਆਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਅਖਾੜਾ ਪਿੰਡ, ਭੂੰਦੜੀ, ਮੁਸ਼ਕਾਬਾਦ, ਇੱਕ ਹੋਰ ਹੈ ਹਾਂ ਕੰਗਰਾਲੀ ਰਾਜਪੂਤਾਂ, ਇੱਕ ਮਤਲਬ ਹੰਬੜਾਂ ਦੇ ਪਰਲੇ ਪਾਸੇ ਉਹ ਮਤਲਬ ਅਡਾਨੀ ਅੰਬਾਨੀਆਂ ਦਾ ਜਿਹੜਾ ਪਰਿਵਾਰ ਉਹ ਲਾ ਰਿਹਾ।
ਭੂੰਦੜੀ, ਘੁੰਗਰਾਲੀ ਰਾਜਪੂਤਾਂ,
ਦੇਖੋ, ਲੋਕ ਇਹ ਕਹਿ ਰਹੇ ਵੀ ਇਹ ਜ਼ਹਿਰ ਆ, ਕੈਂਸਰ ਆਊਗਾ, ਪੁਲਿਸ ਮਤਲਬ ਧੱਕੇ ਨਾਲ ਉਹ ਲਵਾ ਰਹੀ ਆ। ਅੱਜ ਮਤਲਬ ਪੰਜਾਬ ਪੁਲਿਸ ਨਾਕਿਆਂ ਤੇ ਨਹੀਂ ਲੱਭਦੀ ਕਿਤੇ ਵੀ। ਅੱਜ ਤੁਸੀਂ 500 ਰੁਪਈਆ ਪਾ ਕੇ ਮੇਰੇ ਨਹਿਰ ਦੇ ਪੁਲ ਤੋਂ ਹੀ ਲੰਘ ਕੇ ਦਿਖਾਓ, 2 ਕਿਲੋਮੀਟਰ ਤੇ ਨਹੀਂ ਲੰਘਿਆ ਜਾਣਾ। 500 ਵੀ ਤੁਹਾਡਾ ਖੈਰ ਹੱਥਾਂ ਨਹੀਂ ਖੋਹ ਲੈਣਗੇ ਤੁਹਾਤੋਂ, ਮਤਲਬ ਜਿਹੜੇ ਨਸ਼ੇੜੀ ਲੋਕ ਆ ਖੋਹਣਗੇ ਕਿਉਂ? ਅੱਗੇ ਇਹੀ ਨਾਕਾ ਮੇਰੇ ਮਤਲਬ ਜ਼ਿਲ੍ਹਾ ਲੱਗਦਾ ਦੋ, ਇੱਕ ਕਾਲਸਾ, ਇੱਕ ਇੱਧਰ ਚੱਕ ਦਾ ਪੁਲ, ਉੱਥੇ ਨਾਕਾ ਹੁੰਦਾ ਸੀ ਪੁਲਿਸ ਦਾ। ਜਦੋਂ ਦਾ ਭਗਵੰਤ ਮਾਨ ਆ ਗਿਆ, ਇਹਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਤੀ ਵੀ ਹੁਣ ਆਮ ਆਦਮੀ ਜਿਹੜਾ ਕੋਈ ਮਰਜ਼ੀ ਕਰੋ, ਤੇ ਖੇਤਾਂ ਦੇ ਵਿੱਚੋਂ ਛਾਪਾ ਲਹਾ ਲਿਆ ਜਿਹੜੇ ਉਹ ਲੁਟੇਰੇ ਜਾਂਦੇ ਆ, ਅੱਜ ਹੱਥਾਂ 'ਚੋਂ ਪਰਸ ਖੋਹ ਖੋਹ ਜਾਂਦੇ ਆ। ਜੇ ਉੱਥੇ ਨਾਕਾ ਲੱਗਿਆ ਹੁੰਦਾ, ਘੱਟੋ ਘੱਟ ਪੁਲਿਸ ਦਾ ਡਰ ਹੁੰਦਾ, ਪੁਲਿਸ ਮਿਲਦੀ ਆ ਮਤਲਬ ਜਿੱਥੇ ਸੀਨਾ ਜੋਰੀ ਨਾਲ ਸੜਕ ਕੱਢਣੀ ਆ ਬਿਨਾਂ ਪੈਸੇ ਦਿੱਤੇ ਤੋਂ ਲੋਕਾਂ ਦੇ ਖੇਤ 'ਚ ਹੀ। ਸੀਨਾ ਜੋਰੀ ਨਾਲ ਮਤਲਬ ਆਹ ਜਿਹੜੇ ਪ੍ਰਦੂਸ਼ਣ ਪਲਾਂਟ ਲਾਉਣੇ ਆ, ਉੱਥੇ ਪੁਲਿਸ ਮਿਲਦੀ ਆ, ਮਤਲਬ ਹਜ਼ਾਰਾਂ ਗੱਡੀ ਮਤਲਬ ਹੁੰਦੀ ਆ ਉਹ ਗਿਣਤੀ ਤੇ ਹਜ਼ਾਰਾਂ ਹੀ ਡਾਂਗਾਂ ਹੁੰਦੀਆਂ। ਪਰ ਮੈਨੂੰ ਲੱਗਦਾ ਉਹ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਿਹਾ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਨੇ, ਸਾਡੇ ਮਤਲਬ ਲੋਕ ਆ, ਸਾਡੀਆਂ ਭੈਣਾਂ, ਔਰਤਾਂ ਇਹਨਾਂ ਗੱਲਾਂ ਨਾਲ ਟਾਕਰਾ ਕਰ ਰਹੀਆਂ। ਇਹ ਜਿਹੜਾ ਲੋਕ ਯੁੱਧ ਆ, ਇਹ ਅੱਗੇ ਨਾਲੋਂ ਮਜ਼ਬੂਤ ਹੋਊਗਾ। ਜਿਉਂ-ਜਿਉਂ ਮਤਲਬ ਸਾਨੂੰ ਮੰਨੂ ਵੱਢੂਗਾ, ਅਸੀਂ ਦੂਣ ਸਵਾਏ ਹੋਣਾ।
ਬਿਲਕੁਲ ਜੀ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਤੇ ਇਹ ਮੁਹਿੰਮਾਂ ਚੱਲਦੀਆਂ ਰਹਿਣੀਆਂ ਨੇ। ਜਿਹੜੇ ਲੋਕ ਪੱਖੀ ਲੋਕ ਨੇ, ਲੋਕ ਲਹਿਰਾਂ ਦੇ ਵਿੱਚੋਂ ਨਿਕਲੇ ਹੋਏ ਲੋਕ ਹਿੱਤਾਂ ਲਈ ਲੜਨ ਵਾਲੇ ਲੀਡਰ ਨੇ, ਉਹ ਕਦੇ ਵੀ ਡਰਦੇ ਝੁਕਦੇ ਨਹੀਂ। ਉਹਨਾਂ ਨੂੰ ਕਦੇ ਸਿਸਟਮ, ਉਹਨਾਂ ਨੂੰ ਨਿਜ਼ਾਮ ਕਦੇ ਖਤਮ ਨਹੀਂ ਕਰ ਸਕਦਾ। ਬੇਸ਼ੱਕ ਲੱਖ ਮੋਰਚੇ ਚੁਕਵਾਏ ਜਾਣ, ਲੱਖ ਉਹਨਾਂ ਨੂੰ ਡਰਾਇਆ ਜਾਵੇ, ਪਰ ਹਾਰ ਮੰਨਣ 'ਚ ਤੇ ਹਾਰਨ ਦੇ ਵਿੱਚ ਫਰਕ ਹੁੰਦਾ ਗਾ। ਜਿੱਤਦੇ ਲੋਕ ਕਦੇ ਵੀ ਹਾਰਦੇ ਨਹੀਂ ਹੁੰਦੇ। ਹਾਰ ਉਦੋਂ ਹੁੰਦੀ ਹੈ ਜਦੋਂ ਉਹ ਹਾਰ ਮੰਨ ਲੈਂਦੇ ਆ। ਸੋ ਮਨਜੀਤ ਧਨੇਰ, ਆਗਾਮੀ ਰਣਨੀਤੀਆਂ ਕੀ ਰਹਿਣਗੀਆਂ, ਉਹਨਾਂ ਤੇ ਗੱਲਬਾਤ ਹੋਈ ਤੇ ਬਾਕੀ ਜੋ ਰਾਤ ਵਰਤਾਰਾ ਹੋਇਆ ਉਹ ਸਭ ਨੇ ਦੇਖਿਆ। ਜੁੜੇ ਰਹੋ, ਗੱਲਬਾਤ ਹੋਰ ਆਗੂਆਂ ਨਾਲ ਵੀ ਇਸੇ ਤਰ੍ਹਾਂ ਚੱਲਦੀ ਰਹੇਗੀ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।